ਲੈ, ਇੱਥੇ ਤਾਂ ਸਮਾਨ ਵਧੀਆ ਵਿਕ ਗਿਆ। ਇਸ ਪਿੰਡ 'ਚ ਤਾਂ ਵਧੀਆ ਕੰਮ ਚੱਲਿਆ ਅੱਜ। ਬਦਾਮ ਲੈ, ਗਿਰੀ ਲੈ, ਸ਼ਹਿਦ ਲੈ, ਦਵਾਈਆਂ ਲੈ, ਬਦਾਮ ਲੈ, ਗਿਰੀ ਲੈ, ਜੜੀ ਬੂਟੀਆਂ ਲੈ, ਦੇਸੀ ਦਵਾਈਆਂ ਲੈ, ਸ਼ਹਿਦ ਲੈ। ਬਹੁਤ ਵਧੀਆ ਸਮਾਨ ਲੈ, ਦੇਸੀ ਸਮਾਨ ਲੈ, ਜੜੀ ਬੂਟੀਆਂ ਵਾਲੇ। ਇੱਥੇ ਮਾਰੀਏ ਆਵਾਜ਼ ਘਰੇ। ਹੈ ਜੀ ਕੋਈ ਘਰੇ? ਘਰੇ ਹੀ ਨਹੀਂ ਹੈ। ਇਹ ਤਾਂ ਵਧੀਆ ਕੰਮ ਚੱਲਿਆ ਥਾ। ਉਧਰ ਪੁੱਛਦੇ ਆ ਉਹਨਾਂ ਨੂੰ, ਬਾਈਆਂ ਨੂੰ, ਬੈਠੇ ਨਹੀਂ ਉੱਥੇ।
ਲੈ, ਇੱਧਰ ਲੱਗੀ ਪਈ ਐ ਕੰਮ ਤੇ। ਮੈਂ ਤਾਂ ਇਹਦੀ ਚਾਚੀ ਕੇ ਜਾ ਕੇ ਆਉਣੀ ਆ। ਹਰੇਕ ਗੱਲ ਇਹਨੂੰ ਦੱਸ ਕੇ ਥੋੜੀ ਜਾਣਾਗਾ, ਕੋਈ ਜ਼ਰੂਰੀ ਦੱਸ ਕੇ ਤੁਰਨਾਗਾ? ਕਰੀ ਜਾਣ ਦੇ ਕੰਮ ਆਪਦਾ ਜੇ ਕਰਦੀ ਐ ਤਾਂ। ਮੈਂ ਜਾਨੀ ਆ 10 ਮਿੰਟ, ਇਹਨੇ ਤਾਂ ਮੈਨੂੰ ਰੋਕ ਹੀ ਲਾਊ, ਮੈਨੂੰ ਕਿਹੜਾ ਜਾਣ ਦੇਣਾ ਇਹਨੇ।
ਦੇਖ ਲਾ, ਐ ਵੀ ਨਹੀਂ ਦੱਸ ਕੇ ਗਈ ਵੀ ਮੈਂ ਜਾਨੀ ਕਿਹਦੇ ਆ, ਵੀ ਬੰਦਾ ਐ ਤਾਂ ਦੱਸ ਜਾਂਦਾ ਕੱਲੀ ਤੇ ਕੱਲੀ ਆ ਭਾਈ, ਵੀ ਮੈਂ ਜਾਨੀ ਕਿੱਧਰ ਆ, ਵੀ ਭਾਈ ਮੈਂ 10 ਮਿੰਟ ਕਿਸੇ ਕੋਲੇ ਜਾ ਕੇ ਆਉਣੀ ਜਾਂ ਮੈਨੂੰ ਕੋਈ ਕੰਮ ਹੈ। ਦੇਖ ਲਾ, ਲੀੜੇ ਨਹੀਂ ਧੋਣਾ, ਕੋਈ ਕੱਪੜਾ ਨਹੀਂ ਧੋਣਾ, ਕੋਈ ਐ ਨਹੀਂ ਇਹ ਬਿਮਾਰ ਹੋਈ ਪਈ ਐ। ਮੇਰਾ ਤਾਂ ਪਹਿਲਾਂ ਗਲਾ ਖਰਾਬ ਹੋਇਆ ਪਿਆ, ਰੇਸ਼ਾ ਹੋਇਆ ਪਿਆ, ਮਸਾਂ ਮੈਂ ਤਾਂ ਉਹ ਗਲ ਟੀਕਾ ਲਵਾ ਕੇ ਫਿਰਦੀ ਆ। ਉਹ ਮਰ ਜਾ, ਇੱਕ ਮੇਰੀ ਉਹ ਦਵਾਈ ਜੀ ਭਿਉਂਤੀ ਪਈ ਐ, ਮੈਂ ਤਾਂ ਅੱਜ ਉਹ ਵੀ ਖਾਣੋਂ ਭੁੱਲ ਗਈ। ਚੱਲ ਦੇਖੀ ਜੋ ਆਥਣੇ ਬਣਾ ਕੇ ਖਾ ਲੂੰਗੀ। ਕੀ ਕਰਾਂ, ਬੇਬੇ ਨੇ ਵੀ ਲਹੂ ਪੀ ਰੱਖਿਆ, ਦੱਸ ਕੇ ਵੀ ਨਹੀਂ ਜਾਂਦੀ। ਬੰਦਾ ਐ ਦੱਸ ਕੇ ਤਾਂ ਵਗ ਜੇ ਵੀ ਮੈਂ ਜਾਨੀ ਕਿੱਧਰ ਆਂ। ਜੇ ਹੁਣ ਕੋਈ ਆ ਗਈ ਘਰੇ, ਕਿਸੇ ਨੂੰ ਮੈਂ ਕੀ ਜਵਾਬ ਦੇਵਾਂਗੀ ਮੇਰੀ ਬੇਬੇ ਕਿੱਥੇ ਹੈ? ਮੈਂ ਤਾਂ ਇਹੀ ਕਹਿਣਾ ਪਊ ਹਾਰ ਕੇ ਵੀ ਮੈਨੂੰ ਤਾਂ ਪਤਾ ਨਹੀਂ ਭਈ ਕਿੱਧਰ ਗਈ ਹੈ। ਚੱਲ ਮੈਂ ਤਾਂ ਆਵਦਾ ਕੰਮ ਕਰਾਂ, ਮੈਂ ਤਾਂ ਲੀੜੇ ਪ੍ਰੈਸ ਕਰਨ ਵਾਲੇ ਪਏ, ਅੰਦਰ ਜਾ ਕੇ ਕੱਪੜੇ ਪ੍ਰੈਸ ਕਰਦੀ ਹਾਂ ਕਮਰੇ 'ਚ।
ਬਦਾਮ ਲੈ, ਗਿਰੀ ਲੈ, ਸ਼ਹਿਦ ਲੈ, ਜੜੀ ਬੂਟੀਆਂ ਵਾਲੇ, ਦਵਾਈਆਂ ਵਾਲੇ। ਲੈਣੀ ਹੈ ਬਈ ਕੋਈ ਦਵਾਈ? ਚੱਲ ਠੀਕ ਹੈ ਬਾਈ। ਚਲੋ ਪੈਸਿਆਂ ਦੀ ਬਾਈ ਕੋਈ ਗੱਲ ਨਹੀਂ ਸੀ, ਪੈਸੇ ਤਾਂ ਫੇਰ ਦੇ ਦਿੰਦੇ। ਚਲੋ ਕੋਈ ਨਹੀਂ। ਚਲੋ ਬਾਈ ਤਾਂ ਕਹਿੰਦੇ ਪੈਸੇ ਨਹੀਂ ਹੈਗੇ, ਪੈਸੇ ਬਿਨਾਂ ਤਾਂ ਚੱਲ ਕੀ ਮਿਲਦਾ, ਇਸ ਘਰੇ ਜਾਂਦੇ ਆ। ਸਰਦਾਰ ਜੀ, ਕੋਈ ਘਰੇ ਹੈ? ਕੋਈ ਜੜੀ ਬੂਟੀਆਂ, ਕੋਈ ਦਵਾਈ ਲੈ ਲੈ, ਸ਼ਹਿਦ ਲੈ ਲੈ। ਘਰੇ ਹੈ ਜੀ ਕੋਈ ਸਰਦਾਰ ਜੀ? ਕੋਈ ਸਮਾਨ ਲੈ ਲਓ, ਸ਼ਹਿਦ ਲੈ ਲਓ, ਜੜੀ ਬੂਟੀਆਂ, ਬਹੁਤ ਵਧੀਆ ਦਵਾਈ ਹੈਗੀ ਹੈ ਜੀ। ਚੱਲ ਕੁਰਸੀ ਪਈ ਹੈ, ਇੱਥੇ ਬਹਿ ਜਾਂਦੇ ਆ। ਆ ਲੈ ਲਓ ਜੀ, ਆ ਜਾਓ।
ਚਲੋ ਦਮ ਹੀ ਲੈ ਲੈਣਾ ਸਰਦਾਰਾਂ ਦੇ ਘਰੇ 2 ਮਿੰਟ ਬਹਿ ਕੇ।
ਉਹ ਮਰ ਜਾ, ਕਾਹਦੇ ਵਾਲਾ ਦੀਂਹਦਾ ਤਾਂ ਹੈ ਨਹੀਂ, ਲੈ ਟੱਪ ਟੁੱਪ ਗਿਆ ਬੋਲ ਜੇ ਮਾਰ ਕੇ, ਲੈ ਟੱਪ ਗਿਆ, ਕਰ ਲੋ ਗੱਲ, ਹੋ ਬੈਠਾ ਲੈ ਕੁਰਸੀ ਤੇ ਚੜਿਆ। ਵੇ ਭਾਈ, ਮੇਰੀ ਬੇਬੇ ਹੈ ਨਹੀਂ ਘਰੇ, ਕੀ ਵੇਚਣ ਵਾਲਾ ਹੈ? ਬੇਬੇ ਹੀ ਲੈਂਦੀ ਹੁੰਦੀ ਹੈ। ਚੱਲ ਦੇਖ ਲੈਨੀ ਆ ਜਾ ਕੇ।
ਆ ਜਾਓ ਜੀ, ਆ ਜਾਓ ਜੀ, ਸਮਾਨ ਲੈ ਲਓ।
ਭਾਈ, ਮੇਰੀ ਬੇਬੇ ਹੈ ਨਹੀਂ ਘਰੇ, ਕੀ ਵੇਚਣ ਆਇਆ ਤੂੰ? ਸਿੱਧੀ ਆ ਕੇ ਕੁਰਸੀ ਤੇ ਬਹਿ ਗਿਆ।
ਮੇਰੀ ਗੱਲ ਤਾਂ ਸੁਣੋ ਜੀ।
ਹਾਂ?
ਸਾਡੇ ਕੋਲ ਤਾਂ ਨਾ ਸਾਰੀਆਂ ਜੜੀ ਬੂਟੀਆਂ ਨੇ, ਦਵਾਈਆਂ ਨੇ, ਨਾਲੇ ਸ਼ਹਿਦ ਵੀ ਹੈਗਾ। ਤੁਸੀਂ
ਫਿਰ ਭਾਈ, ਮੇਰੀ ਬੇਬੇ ਹੈ ਨਹੀਂ ਘਰੇ, ਜਦੋਂ ਮੇਰੀ ਬੇਬੇ ਆਈ ਉਦੋਂ ਆ ਜੀਂ।
ਉਹ ਤੁਸੀਂ ਮੇਰੀ ਗੱਲ ਤਾਂ ਸੁਣੋ ਜੀ, ਸੋਡੇ ਲੈਣ ਵਾਲੀ ਦਵਾਈ ਹੈ। ਉਹ ਸਾਰੀਆਂ ਮਾਈਆਂ ਬੀਬੀਆਂ ਨੇ ਸੋਡੇ ਪਿੰਡ ਦੀਆਂ ਨੇ ਲਈ ਹੈ ਦਵਾਈ। ਕੀ ਗੱਲ ਹੈ, ਮੈਂ ਸੋਡੇ ਰੋਜ਼ਾਨਾ ਹੀ ਆਉਣਾਗਾ, ਤੁਹਾਡੇ ਘਰਾਂ 'ਚ ਘੱਟ ਆਉਣਾ।
ਨਾ ਇਹੋ ਜੀ ਭਾਈ, ਇਹੋ ਜੀ ਕਿਹੋ ਜੀ ਦਵਾਈ ਹੈ ਜਿਹੜੀ ਮੇਰੇ ਲੈਣ ਵਾਲੀ ਹੈ?
ਤੁਸੀਂ ਐਂ ਕਰੋ, ਪੀੜੀ ਚੱਕ ਕੇ ਲਿਆਓ, ਤੁਹਾਡੀ ਨਬਜ ਵੀ ਦੇਖਾਂਗੇ। 2 ਮਿੰਟ ਐਂ, 2 ਮਿੰਟ ਲੱਗਣਗੇ। ਐਂ ਤਾਂ ਵੈਦ ਨੂੰ ਲੱਗਦਾ ਹੀ ਹੁੰਦਾ ਟਾਈਮ, ਐਂ ਕੋਈ ਉਹ ਨਹੀਂ ਹੁੰਦਾ। ਆ ਉਰੇ ਆ ਜਾਓ ਜੀ। ਉਹ ਸਾਡੇ ਕੋਲ ਤਾਂ ਬਹੁਤ ਕੀਮਤੀ ਸਮਾਨ ਹੈ ਜੀ, ਮੇਰੀ ਗੱਲ ਸੁਣੋ।
ਵੇ ਭਾਈ, ਕਾਹਦਾ ਬੈਦ ਹੈ? ਕਿਤੇ ਮੇਰੀ ਬੇਬੇ ਹੈ ਨਹੀਂ ਘਰੇ, ਕਿਤੇ ਊਂ ਨਾ ਠੱਗੀ ਮਾਰ ਕੇ ਲੈ ਜੀਂ।
ਤੁਸੀਂ ਬਹਿ ਤਾਂ ਜਾਓ ਜੀ, ਇੱਥੇ ਕੋਈ ਗੱਲ ਨਹੀਂ, ਬਹਿ ਜਾਓ।
ਬਹਿ ਤਾਂ ਜਾਨੀ ਆ।
ਤੁਸੀਂ ਮੇਰੀ ਗੱਲ ਸੁਣੋ, ਆਹ ਦੇਖੋ, ਸ਼ਹਿਦ ਦੇਖੋ ਜੀ, ਪਹਿਲਾਂ ਸਮੈਲਾਂ ਆਉਂਦੀਆਂ, ਕਿੰਨਾ ਵਧੀਆ ਸ਼ਹਿਦ। ਆਹ ਦੇਖੋ, ਤੁਸੀਂ ਵੀ ਦੇਖ ਲਓ ਜੀ।
ਹਾਂ, ਸ਼ਹਿਦ ਤਾਂ ਠੀਕ ਹੈ।
ਆਹ ਦੇਖ ਲਓ ਜੀ।
ਕੋਈ ਗੱਲ ਨਹੀਂ, ਰੱਖ ਦੇ ਭਾਈ, ਰੱਖ ਦੇ, ਮੈਂ ਤਾਂ ਲੈਣਾ ਨਹੀਂ।
ਤੁਸੀਂ ਮੇਰੀ ਗੱਲ ਸੁਣੋ ਜੀ।
ਹਾਂ।
ਆਹ ਦੇਖੋ ਜੀ, ਬਹੁਤ ਵਧੀਆ ਜੜੀ ਬੂਟੀਆਂ। ਇਹ ਨਾ ਗੋਲੀਆਂ ਬਣਾਈਆਂ ਹੋਈਆਂ ਨੇ ਸਾਡੀ। ਆਹ ਦੇਖੋ ਜੀ, ਆਹ ਵੀ ਜੜੀ ਬੂਟੀਆਂ ਤੋਂ ਗੋਲੀਆਂ ਬਣਾਈ। ਆਹ ਦੇਖੋ, ਨਾਲੇ ਤੁਹਾਨੂੰ ਤੁਹਾਡੀ ਨਬਜ ਦਿਖਾਓ।
ਨਾ ਜੜੀ ਬੂਟੀਆਂ ਤੋਂ ਗੋਲੀਆਂ ਗੋਲੀਆਂ ਕਰੀਏ ਨਾ, ਮੈਂ ਗੋਲੀਆਂ ਕਰਨੀਆਂ ਕੀ ਹੈ? ਕਾਹਦੀਆਂ ਗੋਲੀਆਂ ਇਹ? ਜੇ ਦੱਸੇਗਾ ਫੇਰ ਹੀ ਹੈ, ਹੁਣ ਤੂੰ ਹੱਥ ਭਰ ਕੇ ਕਰ ਗਿਆ।
ਤੁਸੀਂ 1 ਮਿੰਟ ਤਾਂ ਖੜ ਜਾਓ, ਸਾਨੂੰ ਨਬਜ ਦੇਖ ਲੈਣ ਦੇ। ਅਸੀਂ ਨਾ ਪੁਰਾਣੇ ਹਕੀਮ ਆ, ਖਾਨਦਾਨੀ, ਬਟਾਲੇ ਵਾਲੇ ਹਕੀਮ ਵੱਜਦੇ ਆ ਅਸੀਂ।
ਚੱਲ ਭਾਈ, ਬਹੁਤ ਚੱਲ ਗਈ ਹੁਣ ਨਬਜ, ਛੱਡ ਦੇ ਹੁਣ।
ਨਹੀਂ ਜੀ, ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਇੱਕ ਤਾਂ ਗਰਮੈਸ਼ ਬਹੁਤ ਹੈ।
ਗਰਮੈਸ਼ ਤਾਂ ਭਾਈ ਹੁਣ ਗੋਲੀਆਂ ਖਾਈ ਜਾਂਦੇ ਆ।
ਹਾਂ, ਇੱਕ ਤਾਂ ਤੁਸੀਂ ਨਾ ਇਹ ਛੱਤ ਸ਼ਹਿਦ ਲਓ, ਇਹ ਸ਼ਹਿਦ ਦੇ ਨਾਲ ਦਵਾਈ ਲੈਣੀ। ਤੇ ਨਾਲੇ ਤੁਸੀਂ ਐਂ ਕਰੋ, ਜੇ ਤੁਹਾਨੂੰ ਪਹਿਲਾਂ ਤੁਹਾਨੂੰ ਕੱਦ ਵਧਣ ਵਾਲੀ ਦਵਾਈ ਦੇ ਦਈਏ, ਤੁਹਾਡਾ ਕੱਦ ਬਹੁਤ ਘੱਟ ਹੈ।
ਨਾ ਹੁਣ ਮੇਰਾ ਕੱਦ ਵੱਧ ਜੂਗਾ?
ਉਹ ਕੱਦ ਤਾਂ ਜੀ, ਮੇਰੀ ਗੱਲ ਸੁਣੋ, ਅਸੀਂ ਤਾਂ ਕੱਦ ਤਾਂ ਰੋਕਣਾ ਪੈਂਦਾ ਹੈਗਾ। ਇੰਨਾ ਕੱਦ ਵਧਾ ਦਿੰਨੇ ਆ।
ਰੋਕਣਾ ਪੈਂਦਾ? ਲੈ, ਮੇਰੀ ਸੱਸ ਤਾਂ ਭਾਈ ਮੈਨੂੰ ਸਾਰਾ ਦਿਨ ਮਿਹਣੇ ਮਾਰੀ ਜਾਂਦੀ ਹੈ, ਕਹਿੰਦੀ ਗਿੱਠ ਦੀ ਐ, ਗਿੱਠ ਦੀ ਐ, ਕਿੱਥੇ ਨਿੱਕੀ ਜਿਹੀ ਮਿਲ ਗਈ ਸਾਡੇ ਕਰਮਾਂ 'ਚ, ਜੇ ਲੰਬੀ ਹੁੰਦੀ ਤਾਂ ਐਡੀ ਉਹੀ ਗੱਲ ਤੁਰੀ ਫਿਰਦੀ ਵਿਹੜੇ 'ਚ ਸੋਹਣੀ ਲੱਗਦੀ। ਤੇ ਮੈਨੂੰ ਤਾਂ ਕਿਸੇ ਦੇ ਬਾਹਰ ਲੈ ਕੇ ਨਹੀਂ ਜਾਂਦੀ ਪਿੰਡ 'ਚ, ਕਹਿੰਦੀ ਤੇਰਾ ਕੱਦ ਛੋਟਾ, ਤੂੰ ਘਰੇ ਰਹਿ, ਹਰੇਕ ਦੇ ਆਪ ਹੀ ਜਾਂਦੀ ਹੈ।
ਮੇਰੀ ਗੱਲ ਸੁਣੋ ਜੀ ਤੁਸੀਂ।
ਹਾਂ।
ਤੁਸੀਂ ਤਾਂ ਕਹਿੰਦੇ ਸੀ ਨਾ ਤੁਸੀਂ ਕੀ ਲਈ ਬੈਠੇ ਹੋ, ਤੁਹਾਡੇ ਕੋਲ ਕੀ ਹੈਗਾ। ਉਹ ਤੁਹਾਡੀ ਸੱਸ ਤਾਂ ਮੈਨੂੰ ਐਂ ਦੱਸੋ ਕੱਦ ਕਿੰਨਾ ਕੁ ਹੈ? 5 ਫੁੱਟ ਹੈ, 5.5 ਫੁੱਟ ਹੈ, ਕਿੰਨਾ ਹੈ?
ਹੁਣ ਮੈਨੂੰ ਕੀ ਪਤਾ ਮੇਰੀ ਸੱਸ ਦਾ, ਮੇਰੀ ਸੱਸ ਤਾਂ ਐਡੀ ਲੰਬੀ ਹੈ।
ਮੇਰੀ ਗੱਲ ਸੁਣੋ ਜੀ, ਤੁਸੀਂ ਕੇਰਾਂ ਦਵਾਈ
20 ਵਾਰੀ ਤਾਂ ਆਇਆ ਮੇਰੀ ਸੱਸ ਕੋਲ ਸਮਾਨ ਵੇਚ ਕੇ ਗਿਆ, ਹਜੇ ਤੈਨੂੰ ਪਤਾ ਹੀ ਨਹੀਂ।
ਅੱਛਾ, ਅੱਛਾ, ਉਹ ਆਈ।
ਹਾਂ, ਬੇਬੇ ਭਾਰੀ ਜੀ।
ਉਹ ਮੇਰੀ ਗੱਲ ਸੁਣੋ ਜੀ, ਉਹਦਾ ਕਿੰਨਾ ਕੁ ਕੱਦ ਹੈ? ਹਾਂ। ਉਹਦੇ ਨਾਲ ਤਾਂ ਤੁਹਾਡਾ ਫੁੱਟ 1.5 ਫੁੱਟ ਕੱਦ ਵਧਾ ਦਿਆਂਗੇ ਅਸੀਂ।
ਵਧਾ ਦਿਆਂਗੇ?
ਹਾਂ, ਸਾਡੀ ਦਵਾਈ ਨਾਲ। ਸਾਡੇ ਕੋਲ ਤਾਂ ਦਵਾਈ ਬਹੁਤ ਵਧੀਆ ਜੀ।
ਫਿਰ ਇਹ ਕਿੰਨੇ ਕੁ ਪੈਸਿਆਂ ਦੀ ਹੈ ਭਾਈ?
ਮੇਰੀ ਗੱਲ ਸੁਣੋ ਜੀ, ਪੈਸਿਆਂ ਦੀ ਤਾਂ ਦੇਖੋ ਤੁਸੀਂ ਜਿੰਨੀ ਜਿੰਨੀ ਤੁਸੀਂ ਦਵਾਈ ਲਓਗੇ, ਜੇ ਤਾਂ ਤੁਸੀਂ ਹਫ਼ਤੇ ਕੁ ਦੀ ਦਵਾਈ ਲੈਣੀ ਹੈ, ਫਿਰ ਤਾਂ ਤੁਹਾਡੀ ਬਣੂਗੀ 500 ਰੁਪਏ। ਜੇ ਤੁਸੀਂ ਲੈਣੀ ਹੈ 2 ਹਫ਼ਤਿਆਂ ਦੀ, ਤਾਂ 1000 ਦੀ ਬਣ ਜੂਗੀ। ਤੁਸੀਂ ਐਂ ਕਰੋ, ਇੱਕ ਵਾਰੀ ਹਫ਼ਤੇ ਕੁ ਦੀ ਦਵਾਈ ਲੈ ਕੇ ਦੇਖੋ।
ਨਾ ਨਾ ਭਾਈ, ਹਫ਼ਤੇ ਦੀ ਨਹੀਂ ਮੈਂ ਲੈਂਦੀ, ਮੈਨੂੰ ਤਾਂ ਐਂ ਕਰ, ਤੂੰ 4 ਦਿਨਾਂ ਦੀ ਦੇ ਦੇ।
ਨਹੀਂ ਨਹੀਂ ਜੀ, ਮੇਰੀ ਗੱਲ ਸੁਣੋ।
ਹਾਂ।
4 ਦਿਨਾਂ ਦੀ ਦਵਾਈ ਲੈਣ ਦਾ
ਫਿਰ ਮੇਰੇ ਕੋਲੇ ਰੁਪਈਏ 250 ਆ, ਜੇ ਤਾਂ 250 ਚ ਦੇਖ ਮੈਨੂੰ ਹਫ਼ਤੇ ਦੀ ਦੇ ਕੇ ਜਾਣੀ ਹੈ ਤਾਂ ਦੇ ਜਾ, ਮੇਰੇ ਕੋਲੇ ਤਾਂ 250 ਰੁਪਈਏ।
ਮੇਰੀ ਗੱਲ ਸੁਣ ਲਓ ਜੀ।
ਹਾਂ।
ਸਾਨੂੰ ਕੋਈ ਰੁਪਈਆਂ ਦੀ ਨਹੀਂ ਹੁੰਦਾ ਜ਼ਿਆਦੇ।
ਹਾਂ।
ਸਾਨੂੰ ਤਾਂ ਨਾ ਆਪਦੀ ਦਵਾਈ ਵੇਚਣ ਦਾ ਹੁੰਦਾ, ਅਸੀਂ ਮਸ਼ਹੂਰੀ ਵਾਸਤੇ ਦਵਾਈ ਵੇਚਦੇ ਹਾਂ।
ਜਦੋਂ ਮੈਂ ਤੈਨੂੰ ਇਹ ਕਹਤਾ ਵੀ 250 ਰੁਪਈਆ, 250 ਦੀ ਦਵਾਈ ਪਾ ਜਾ, ਕੋਈ ਨਹੀਂ, ਫਿਰ ਭਾਵੇਂ ਮੈਂ 2 ਹਫ਼ਤਿਆਂ ਦੀ ਲੈ ਲਾਂਗਾ ਜੇ ਮੇਰਾ ਕੱਦ ਵਧ ਗਿਆ।
ਤੁਸੀਂ ਮੇਰੀ ਗੱਲ ਸੁਣੋ ਜੀ। ਸਾਨੂੰ ਨਾ ਕੋਈ ਅਖਬਾਰ ਲਿਆ ਕੇ ਦਿਓ, ਤੁਹਾਨੂੰ ਤੇ ਤੁਹਾਡਾ ਥੋੜਾ ਊਂ ਤਾਂ ਇਸ ਮਤਲਬ ਪੁੜੀਆਂ ਵੀ ਸਾਡੀਆਂ ਬੰਨੀਆਂ ਹੋਈਆਂ, ਆਹ ਦੇਖੋ ਜੀ, ਸਾਡੇ ਕੋਲ ਸਮਾਨ ਤਾਂ ਸਾਰਾ ਹੀ ਹੈ। ਆ ਵੱਡੀਆਂ ਪੁੜੀਆਂ ਵੀ ਸਾਡੇ ਕੋਲ ਬੰਨੀਆਂ ਹੋਈਆਂ ਨੇ ਤੇ ਤੁਸੀਂ ਮੈਨੂੰ
ਇਹ ਕਾਹਦੇ ਵਾਲੀਆਂ ਪੁੜੀਆਂ ਫਿਰ?
ਉਹ ਤਾਂ ਜੀ ਤੁਸੀਂ ਛੱਡੋ ਪਰੇ, ਸੋਡੇ ਲੈਣ ਵਾਲੀ ਦਵਾਈ ਨਹੀਂ ਹੈਗੀ।
ਕੀ ਗੱਲ ਹੈ, ਸਾਡੇ ਲੈਣ ਵਾਲੀ ਕਿਉਂ ਨਹੀਂ?
ਹਾਂ ਜੀ, ਤੁਹਾਨੂੰ ਜਦੋਂ ਅਸੀਂ ਕਹੇ ਤਾਂ ਸੋਡੇ ਲੈਣ ਵਾਲੀ ਕੋਈ ਦਵਾਈ ਨਹੀਂ ਇਹ, ਤੇ ਸਾਨੂੰ ਤੁਸੀਂ ਅਖਬਾਰ ਲਿਆ ਦਿਓ ਕੋਈ, ਤੁਹਾਨੂੰ ਅਸੀਂ ਛੋਟੀਆਂ ਛੋਟੀਆਂ ਗੋਲੀਆਂ ਗਿਣ ਕੇ ਦੇ ਦੇਣੇ।
ਚੱਲ ਮੈਂ ਅਖਬਾਰ ਲਿਆਉਣੀ ਆ ਭਾਈ।
ਹਾਂ।
ਮੇਰੀ ਬੇਬੇ ਨਾ ਆ ਜੇ ਕਿਤੇ, ਬੇਬੇ ਨਾ ਲੜੇ ਭਾਈ ਆ ਕੇ।
ਨਹੀਂ ਨਹੀਂ ਜੀ, ਲੜਨ ਵਾਲੀ ਕੋਈ ਗੱਲ ਨਹੀਂ ਹੈ।
ਚੱਲ ਠੀਕ ਆ, ਮੈਂ ਲਿਆਉਣੀ ਆ ਭਾਲ ਕੇ।
ਆ ਲੈ ਚਲੋ, ਦਵਾਈ ਤਾਂ ਵਿਕੂਗੀ। ਚਲੋ ਕੋਈ ਗੱਲ ਨਹੀਂ, ਫਿਰ ਇੰਨੀਆਂ ਗੋਲੀਆਂ ਆਪਾਂ ਘੱਟ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ। ਚਲ ਫਿਰ ਦੇ ਦਿੰਦੇ ਆ, ਕੀ ਗੱਲ ਹੈ, ਜਦੋਂ ਰੁਪਈਆ ਵੀ 250 ਹੀ ਹੈ, ਜ਼ਿਆਦੇ ਰੁਪਈਏ ਹੁਣ ਤਾਂ ਜ਼ਿਆਦੇ ਦੇ ਦਿੰਦੇ। ਆ ਲਿਆਓ ਜੀ, ਮੈਂ ਵੀ ਅੱਗੇ ਜਾਣਾ ਹੈ। ਹਾਂ ਲਿਆਓ ਜੀ, ਇਹ ਲਿਆਓ, ਬਸ ਇਹਦੇ ਵਿੱਚ ਹੀ ਪਾ ਦੇਣਾ।
ਹਾਲੇ ਭਾਈ ਦੋ ਮਿਲੇ ਆ ਮੈਨੂੰ ਤਾਂ ਪੇਜ, ਇਹ ਤਾਂ ਨਾ ਸਾਡੀ ਮਸ਼ੀਨ ਦੇ ਪੇਜ ਹੈਗੇ ਤੇ ਪਾੜੀ ਪੂੜੀ ਨਾ ਹੀ ਪਾ ਦੇ।
ਮੇਰੀ ਗੱਲ ਸੁਣੋ ਜੀ, ਕੋਈ ਗੱਲ ਨਹੀਂ, ਪੁੜੀਆਂ ਤਾਂ ਬਣਾਉਣੀਆਂ ਹੀ ਪੈਣੀਆਂ ਜੀ, ਫਿਰ ਪੁੜੀਆਂ।
ਬੂ ਮੈਂ ਮਰ ਜਾਂ, ਮੇਰੀ ਬੇਬੇ ਲੜੂਗੀ ਜੇ ਉਹਨੇ ਦੇਖ ਲਿਆ ਵੀ ਇਹ ਤਾਂ 5 ਰੁਪਈਆਂ ਦਾ ਪੇਜ ਸੀਗਾ ਇੱਕ।
ਕੋਈ ਗੱਲ ਨਹੀਂ, ਇਸ ਪੇਜਾਂ ਪੂਜਾਂ ਦੀ ਕੀ ਗੱਲ, ਤੁਸੀਂ ਆਹ ਦਵਾਈ ਲਓ। ਹਾਂ।
ਫਿਰ ਦੇਖ 10 ਰੁਪਈਏ ਇਹ ਕੱਟੇਗੇ, ਮੈਂ ਤਾਂ ਤੈਨੂੰ 40 ਦੇਊਂਗੀ।
ਉਹ ਕੋਈ ਗੱਲ ਨਹੀਂ ਜੀ, ਅਸੀਂ ਤੁਹਾਨੂੰ ਦੋ ਗੋਲੀਆਂ ਘੱਟ ਦੇ ਦਿਆਂਗੇ, ਫਿਰ ਤਾਂ ਤੁਹਾਡਾ ਹੀ ਨੁਕਸਾਨ ਹੋਣਾ, ਸਾਡਾ ਤਾਂ ਕੋਈ ਨਹੀਂ ਇਸ ਵਿੱਚ।
ਨਾ ਕੱਦ ਵਧੂਗਾ ਵੀ ਕਿਤੇ, ਕੱਦ ਮੇਰਾ ਇੰਨੀ ਰਹਿ ਜੇ, ਤੂੰ ਲੁੱਟ ਕੇ ਲੈ ਜੇ।
ਕੱਦ ਤਾਂ ਜੀ ਤੁਸੀਂ ਦੇਖਦੇ ਜਾਓਗੇ, ਕੱਦ ਤਾਂ ਤੁਹਾਡੀ ਸੱਸ ਨਾਲੋਂ ਵੀ ਤੁਹਾਡਾ ਜ਼ਿਆਦਾ ਵੱਧ ਜਾਏਗਾ।
ਇਹ ਫਿਰ ਲੈਣੀ ਕਾਹਦੇ ਨਾਲ ਭਾਈ ਗੋਲੀ?
ਇਹਦਾ ਸ਼ਾਇਦ ਨਹੀਂ ਲੈਣੀ ਪਊ।
ਨਾ ਸ਼ਹਿਦ ਸਾਰਾ ਲੈਣਾ ਪਊ ਇੰਨਾ?
ਸ਼ਹਿਦ ਸਾਰਾ ਨਹੀਂ ਜੀ, ਕੋਈ ਸੀਸੀ ਲਿਆ ਦਿਓ, ਤੁਹਾਨੂੰ ਸੀਸੀ ਚ ਪਾ ਦਿਆਂਗੇ ਸ਼ਹਿਦ ਥੋੜਾ।
ਤੇ ਸ਼ਹਿਦ ਦਾ ਕੀ ਰੇਟ ਹੈ?
ਸ਼ਹਿਦ ਦਾ ਰੇਟ ਤਾਂ ਜੀ ਦੇਖੋ, ਜੇ ਤੁਸੀਂ ਕਾਫੀ ਲੈਣਾ ਹੋਵੇ ਤਾਂ ਜ਼ਿਆਦਾ ਰੇਟ ਹੈ।
ਹਾਂ।
ਪਰ ਤੁਹਾਨੂੰ ਅਸੀਂ ਦਵਾਈ ਦੇ ਨਾਲ ਹੀ ਨਾ ਇਹਦਾ ਫ੍ਰੀ ਦੇ ਦਿਆਂਗੇ, ਕੋਈ ਇਹੋ ਜਿਹੀ ਗੱਲ।
ਵੀ ਹਾਂ ਤਾਂ ਪਾਤੀ ਲੱਗਦੀ ਹੈ ਭਾਈ।
ਆਹ ਦਵਾਈ ਪਾਤੀ ਜੀ, ਹਾਂ ਮੈਨੂੰ ਪਤਾ ਹੈ ਜੀ।
ਕਿਤੇ ਇੱਕ ਹੀ ਨਾ ਦੋ ਵਾਰੀ ਪਾ
ਇੱਕ ਨਹੀਂ ਜੀ, ਦੋ ਪਤਾ, ਉਹ ਤਾਂ ਤੁਹਾਡਾ ਕੱਦ ਫਿਰ ਜੋ ਬਹੁਤ ਜ਼ਿਆਦਾ ਵੱਧ ਜਾਣਾ, ਦਵਾਈ ਪੈ ਗਈ ਦੁਬਾਰੇ ਉਹ।
ਬਸ ਕਰ ਵੇ ਭਾਈ, ਜੇ ਕੱਦ ਵੱਧਦੇ ਹੁੰਦੇ ਮੇਰੀ ਸੱਸ ਰੋਜ਼ ਮਿਹਣੇ ਕਿਉਂ ਦਿੰਦੀ।
ਮੇਰੀ ਗੱਲ ਸੁਣੋ ਜੀ, ਜੜੀ ਬੂਟੀ ਦੀਆਂ ਦਵਾਈਆਂ ਬਣੀਆਂ ਹੋਈਆਂ, ਤਿੰਨ ਪਾਂਤੀਆਂ ਨੇ ਗੋਲੀਆਂ।
ਤਿੰਨ ਪਾਂਤੀਆਂ?
ਹਾਂ, ਮੇਰੀ ਗੱਲ ਸੁਣੋ ਜੀ, ਤਿੰਨ ਪਾਂਤੀਆਂ ਗੋਲੀਆਂ ਨੇ, ਤਿੰਨੇ ਟਾਈਮ ਲੈਣੀਆਂ ਨੇ।
ਅੱਛਾ।
ਸਵੇਰੇ ਵੀ ਲੈਣੀ ਹੈ, ਸ਼ਾਮ ਨੂੰ ਵੀ, ਦੁਪਹਿਰੇ ਵੀ ਲੈਣੀ ਹੈ।
ਨਾ ਮੈਂ ਨਾ ਕਰਾਂ, ਸ਼ਹਿਦ ਵਾਲੀ ਸਾਡੇ ਗੜਬੀ ਪਈ ਆ, ਉਸੇ ਚ ਹੀ ਪਾ ਦੇ।
ਹਾਂ, ਐਂ ਕਰੋ ਜੀ।
ਹਾਂ, ਗੜਬੀ ਲੈਣੀ ਹੈ ਭਾਈ ਮੈਂ।
ਆਹ ਨਾ ਜੀ, ਇੱਕ ਇੰਨੀ ਗੱਲ ਦਾ ਖਿਆਲ ਰੱਖਣਾ, ਜਿਹੜੀ ਆਹ ਨਾ ਕਾਲੀ ਵਾਲੀ ਜੜੀ ਬੂਟੀ ਵਾਲੀ ਹੈ, ਇਹ ਦੁਪਹਿਰੇ ਲੈਣੀ।
ਹਾਂ। ਠੀਕ ਹੈ ਬਈ।
ਹਾਂ, ਉਹ ਜੇ ਤੜਕੇ ਹੱਥ ਲੈਤੀ, ਉਹਦਾ ਕੋਈ ਗੱਲਬਾਤ ਨਹੀਂ।
ਠੀਕ ਹੈ, ਠੀਕ ਹੈ, ਮੈਂ ਲਿਆਉਣੀ ਗੜਬੀ।
ਆ ਲਿਆਓ ਜੀ, ਗੜਬੀ ਲਿਆਓ।
ਉਹ ਸੁਭਾਅ ਤਾਂ ਲੈ ਚੰਗਾ ਲੱਗਦਾ ਸਰਦਾਰਨੀ ਦਾ। ਚਲੋ ਦੇਖਦੇ ਆ ਕੋਈ ਚਾਹ ਪਾਣੀ, ਪਰ ਚਾਹ ਪਾਣੀ ਤਾਂ ਬੇਬੇ ਹੈ ਹੀ ਨਹੀਂ ਘਰੇ। ਚੱਲ ਕਦੇ ਬੇਬੇ ਘਰੇ ਹੋਈ, ਉਹਦੇ ਚਾਹ ਪਾਣੀ ਪੀ ਕੇ ਜਾਵਾਂਗੇ। ਆ ਲਿਆਓ ਜੀ, ਗੜਬੀ ਲਿਆਓ, ਸ਼ਹਿਦ ਲੈ ਲਓ, ਨਾਲੇ ਰੁਪਈਏ ਵੀ ਲੈ ਆਉਣੇ ਜੀ ਹੁਣੀ, ਮੈਂ ਜਾਣਾ ਹੈ ਫੇਰ। ਆ ਲਿਆਓ ਜੀ। ਆ ਗੜਬੀ ਲਿਆਓ ਜੀ। ਆ ਰੁਪਈਏ ਲਿਆ ਦਿਓ ਜੀ ਮੈਨੂੰ ਨਾਲੇ।
ਆ ਲੈ ਭਾਈ, ਪੈਸੇ ਫੜ ਲੈ ਪਹਿਲਾਂ, ਇਹਦੇ ਪੈਸੇ ਪਾ ਲੈ ਜੇਬ 'ਚ।
ਹਾਂ।
ਪਾ ਲੈ ਇਹਨਾਂ ਨੂੰ।
ਪੈਸੇ ਠੀਕ ਹੈ ਜੀ। ਠੀਕ ਹੈ ਜੀ, ਪਾ ਲਏ ਪੈਸੇ।
ਆ ਲੈ ਫੜ, ਇਸੇ 'ਚ ਹੀ ਪਾ ਦੇ। ਤੇ ਕਿੰਨੇ ਦਾ ਹੋ ਜੂ ਫਿਰ?
ਮੇਰੀ ਗੱਲ ਸੁਣੋ ਜੀ, ਤੁਹਾਨੂੰ ਸ਼ਹਿਦ ਨਾ ਓਨਾ ਕੁ ਦੇਣਾ ਸੀ ਸ਼ਹਿਦ।
ਦੇਖ, ਐਂ ਕਰ, 10 ਰੁਪਈਆਂ ਦਾ ਪਾ ਦੇ ਤੇ 10 ਰੁਪਈਏ ਮੇਰੇ ਵੱਧ ਆ ਗਏ ਤੇਰੇ ਕੋਲ।
ਕੋਈ ਗੱਲ ਨਹੀਂ ਜੀ, 10-5 ਦੀ ਕੋਈ ਗੱਲ ਨਹੀਂ, ਤੁਹਾਨੂੰ ਜਦੋਂ ਤੁਹਾਨੂੰ ਕਹੇ ਤਾਂ।
ਪਾ ਦੇ, ਹੋਰ ਤਾਂ ਪਾ ਦੇ ਮਾੜਾ ਜਿਹਾ, ਮੈਂ ਦਵਾਈ ਲਊਂਗੀ ਵੀ।
ਐ ਨਹੀਂ ਜੀ ਆਉਂਦਾ, ਇੰਨਾ ਨਹੀਂ ਆਉਂਦਾ। ਫਿਰ ਤੁਸੀਂ ਹੁਣ ਦਿੱਤਾ ਤਾਂ ਇਹਦਾ ਕੁਛ ਨਹੀਂ ਹੈਗਾ, ਇਹ ਤੁਹਾਨੂੰ ਫ੍ਰੀ ਦੇ ਰਿਹਾ ਨਾਲ ਹੀ।
ਫਿਰ ਹੁਣ 10 ਰੁਪਈਆਂ ਦੇ ਤਾਂ ਮੇਰੇ ਪੇਜ ਵੀ ਪਾੜ ਤੇ, 10 ਰੁਪਈਆਂ ਦਾ ਤੂੰ ਸ਼ਹਿਦ ਦੇ ਜਾ, ਇੰਨੇ ਹੋਰ ਲੈ ਲਾਂਗੇ।
ਆਪਦਾ ਪੇਜ ਵੀ ਤੁਸੀਂ ਰੱਖ ਲਓ, ਅਸੀਂ ਪੇਜ ਤੋਂ ਕੀ ਕਰਾਉਣਾ ਹੈ? ਤੁਸੀਂ ਆਪਦਾ ਸ਼ਹਿਦ ਹੀ ਡੱਕ ਲਓ, ਆ ਲਓ।
ਸ਼ਹਿਦ ਤਾਂ ਮੇਰੀ ਕੌਲੀ ਦੇ ਨਾਲ ਨਾ ਲੈ ਜੀਂ ਚੱਕ ਕੇ। ਆ ਲੈ ਫੜਾ।
ਆ ਰੱਖੋ ਜੀ ਆਪਦੀ
ਲੈ। ਠੀਕ ਹੈ ਭਾਈ, ਦੇਖ ਜੇ ਕੱਦ ਵਧ ਗਿਆ ਫਿਰ ਤਾਂ ਮੈਂ ਹੋਰ ਵੀ ਆਪਦੀਆਂ ਸਹੇਲੀਆਂ ਨੂੰ ਵੀ ਦਵਾ ਦੂੰਗੀ, ਰਿਸ਼ਤੇਦਾਰੀ 'ਚ ਵੀ ਦਵਾਈ ਦਵਾ ਦੂੰਗੀ। ਮੇਰੀ ਭਤੀਜੀ ਦਾ ਵੀ ਕੱਦ ਘੱਟ ਹੈ, ਸਾਡੇ ਹੋਰ ਵੀ ਰਿਸ਼ਤੇਦਾਰੀ
ਤੁਸੀਂ ਤਾਂ ਨਾ, ਮੇਰੀ ਗੱਲ ਸੁਣੋ, ਇਹ ਕੱਲੇ ਕੱਦ ਵਾਲੀ ਦਵਾਈ ਵੀ ਨਹੀਂ, ਦਵਾਈਆਂ ਸਾਡੇ ਕੋਲੇ ਹੋਰ ਵੀ ਬਹੁਤ ਨੇ। ਜਿਵੇਂ
ਫਿਰ ਹੋਰ ਦਵਾਈ ਤਾਂ ਕੋਈ ਦਿਖਾਈ ਨਹੀਂ ਤੈਂ ਮੈਨੂੰ।
ਉਹ ਨਹੀਂ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਹੁਣ ਵੱਡੀ ਸਮੱਸਿਆ ਤੁਹਾਡੇ ਵਾਸਤੇ ਕੱਦ ਦੀ ਬਣੀ ਪਈ ਹੈ ਨਾ।
ਹਾਂ।
ਚੰਗਾ ਜੀ, ਅਸੀਂ ਤਾਂ ਆਉਂਦੇ ਜਾਂਦੇ ਰਹਾਂਗੇ ਤੇ ਬੇਬੇ ਨੂੰ ਵੀ ਦੱਸ ਦੇਣਾ ਕਦੇ ਜੀ। ਚਾਹ ਪੀਣੀ ਸੀਗੀ, ਚੱਲ ਹੁਣ ਚਾਹ ਤਾਂ ਬੇਬੇ ਨਹੀਂ ਘਰੇ, ਬੈਠਦੇ ਸੋਹਣੇ ਨਹੀਂ ਲੱਗਦੇ।
ਨਾ ਭਾਈ, ਚਾਹ ਤਾਂ ਨਹੀਂ ਮੈਂ ਪਿਆ ਸਕਦੀ। ਦੇਖ ਮੇਰੇ ਘਰ ਵਾਲਾ ਗਿਆ ਹੋਇਆ ਖੇਤ, ਤੇ ਜੇ ਉਹ ਆ ਗਿਆ ਉਹਦਾ ਤਾਂ ਜਮੀ ਸੁਭਾਅ ਨਹੀਂ, ਕੱਦ ਪਿੱਛੇ ਨਾ ਦੋਨੇ ਮਾਂ ਪੁੱਤ ਟੋਕਦੇ ਰਹਿੰਦੇ ਮੈਨੂੰ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਕੋਈ ਨਹੀਂ ਟੋਕਦਾ। ਤੁਹਾਨੂੰ ਤਾਂ ਜੀ ਨਾ ਹੋ ਸਕਦਾ ਚੁਗਾਠਾਂ ਵੀ ਨਾ ਵੱਡੀਆਂ ਕਰਾਉਣੀਆਂ ਪੈ ਜਾਣ, ਇੰਨਾ ਕੱਦ ਵਧ ਜੂਗਾ ਤੁਹਾਡਾ।
ਵਾਹਿਗੁਰੂ, ਇੰਨਾ ਕੱਦ, ਹੱਦ ਹੋਈ ਪਈ ਹੈ ਭਾਈ ਦੀ ਵੀ, ਕਹਿੰਦਾ ਚੁਗਾਠਾਂ ਵੀ ਸਾਨੂੰ ਤਾਂ ਉਹ ਕਰਨੀਆਂ ਪੈਣਗੀਆਂ। ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਐਂ ਲੱਗਦਾ ਕਿਤੇ ਉਹੀ ਨਾ ਮੈਨੂੰ ਲੁੱਟ ਕੇ ਲੈ ਗਿਆ। ਜਿਹੜਾ ਮੇਰੇ ਕੋਲੇ 250 ਰੁਪਈਆ ਸੀ, ਉਹ ਵੀ ਮੇਰਾ ਗਿਆ ਆ। ਨਾਲੇ ਮੈਨੂੰ ਬੇਬੇ ਗਾਲਾਂ ਦੇਊਗੀ। ਬੇਬੇ ਨੂੰ ਮੈਂ ਦੱਸਦੀ ਨਹੀਂ, ਮੈਂ ਕਿਹੜਾ ਬੇਬੇ ਨੂੰ ਦੱਸਣਾ ਮੈਂ ਦਵਾਈ ਲੈਤੀ ਹੈ। ਕੋਈ ਨਹੀਂ।
ਟਾਈਮ ਹੀ ਵਾਹਵਾ ਲੱਗ ਗਿਆ ਮੈਨੂੰ ਤਾਂ ਉਧਰ ਗਈ ਨੂੰ। ਪਤਾ ਨੀ ਕੀ ਕੁਛ ਕਰੀ ਜਾਂਦੀ ਹੈ। ਆਹ ਕੁਰਸੀ ਤੇ ਪੀੜ੍ਹੀ ਜਿਹੀ ਇੱਥੇ ਕਿਵੇਂ ਡਾਹ ਰੱਖੀ ਐ ਇਹਨੇ? ਪੀੜ੍ਹੀ ਤਾਂ ਉੱਥੇ ਪਈ ਸੀ, ਡਾਹ ਇੱਥੇ ਰੱਖੀ ਐ, ਕੀ ਗੱਲ ਹੈਗੀ? ਕੋਈ ਆ ਗਈ ਹੂ ਡੱਡ ਭੈਣ ਇਹਦੇ ਕੋਲੇ। ਕੁੜੇ ਹਰਪ੍ਰੀਤ, ਕੀ ਕਰੀ ਜਾਨੀ ਐ?
ਕੁਛ ਨਹੀਂ ਕਰਦੀ ਬੇਬੇ ਮੈਂ ਤਾਂ, ਤੈਂ ਕਰਾਉਣਾ ਹੈ?
ਕਰਾਉਣਾ ਕੀ ਐ, ਮੈਂ ਤਾਂ ਇਹ ਪੁੱਛਦੀ ਸੀ ਤੈਨੂੰ ਵੀ ਨਾਲੇ ਤਾਂ ਉਹ ਕੁਰਸੀ ਡਾਹ ਰੱਖੀ ਹੈਗੀ ਤੇ ਨਾਲੇ ਪੀੜ੍ਹੀ ਜਿਹੀ ਡਾਹ ਰੱਖੀ ਐ, ਕੌਣ ਆਇਆ ਸੀ?
ਕੋਈ ਨਹੀਂ ਆਇਆ ਸੀ ਬੇਬੇ, ਤੈਨੂੰ ਤਾਂ ਹੀ ਭੁਲੇਖੇ ਪੈਂਦੇ ਰਹਿੰਦੇ। ਜੇ ਤੂੰ ਘਰੋਂ ਵਗ ਗਈ, ਕਿਹਨੇ ਆਉਣਾ ਸੀ? ਕੋਈ ਵੀ ਨਹੀਂ ਆਇਆ।
ਮੈਨੂੰ ਤਾਂ ਲੱਗਦਾ ਕੋਈ ਬੁੜੀ ਆਈ ਹੂ ਤੇਰੇ ਕੋਲ, ਕਹਿੰਦੇ ਕੋਈ ਗੱਲਾਂ ਬਾਤਾਂ ਕਰਦੇ ਹੋਣਗੇ, ਜਿਹੜੀ ਪੀੜ੍ਹੀ ਡਾਹ ਰੱਖੀ ਐ ਤੇ ਕੁਰਸੀ ਪਈ ਐ, ਕੋਈ ਤਾਂ ਆਇਆ ਭਾਈ।
ਉਹ ਤਾਂ ਲੰਘਦੀ ਤਾਈ ਆਈ ਸੀ ਉਦੋਂ ਤੇਰੇ ਵੱਧ, ਤੈਨੂੰ ਪੁੱਛਣ ਆਈ ਸੀ, ਕਹਿੰਦੀ ਤੇਰੀ ਬੇਬੇ ਘਰੇ ਐ? ਮੈਂ ਕਿਹਾ ਉਹ ਤਾਂ ਘਰੇ ਨਹੀਂ।
ਅੱਛਾ।
ਹਾਂ।
ਚਲੋ ਤਾਂ ਠੀਕ ਹੈ ਫਿਰ।
ਹਾਂ।
ਵਧੀਆ ਹੋ ਗਿਆ, ਚੱਲ ਤਾਈ ਆ ਗਈ, ਮਿਲ ਗਈ। ਕਹਿੰਦੇ ਹੋਰ ਗੱਲਬਾਤ ਕੋਈ ਕਰੀ ਨਹੀਂ ਉਹਨੇ, ਕਹਿੰਦੇ ਕਿਸੇ ਪਾਸੇ ਜਾਣ ਆਉਣ ਦੀ ਨਹੀਂ ਕਰੀ।
ਨਾ ਨਾ, ਜਾਣ ਆਉਣ ਦੀ ਤਾਂ ਕੋਈ ਗੱਲ ਨਹੀਂ ਕਰੀ। ਕਿਉਂ, ਕਿਤੇ ਜਾਣਾ ਸੀ ਤੁਸੀਂ?
ਆਂਹਦੀ ਸੀ, ਕਹਿੰਦੀ ਕਿ ਜਾ ਕੇ ਆਵਾਂਗੇ ਕਿ ਪਿੰਡ 'ਚ ਪਤਾ ਨਹੀਂ ਕਿਹਦੇ ਕੀ ਗੱਲਬਾਤ ਹੋ ਗਈ ਕਿ ਨਾਲੇ ਆਪਾਂ ਮਿਲ ਆਵਾਂਗੇ, ਨਾਲੇ ਪਤਾ ਲੈ ਆਵਾਂਗੇ, ਨਾਲੇ ਉਹ ਤੇਰੇ ਚਾਚੇ ਦੀ ਕੁੜੀ ਆਈ ਹੈ, ਉਹਦੇ ਕੋਲ ਜਾ ਆਵਾਂਗੇ ਆਂਹਦੀ।
ਤੇ ਬੇਬੇ ਹੁਣ ਕਿੱਧਰੋਂ ਆਈ ਆਂ ਤੂੰ?
ਹੁਣ ਤਾਂ ਮੈਂ ਇੱਧਰ ਤੇਰੇ ਚਾਚੀ ਕੋਲੋਂ ਆਈ ਆਂ।
ਭਈ ਇੰਨਾ ਚਿਰ ਕੇਰਾਂ ਘਰੋਂ ਵਗ ਜਾਂਦੀ ਆਂ, ਮੁੜ ਕੇ ਘਰੇ ਨਹੀਂ ਵੜਦੀ। ਤੈਨੂੰ ਐ ਵੀ ਪਤਾ ਵੀ ਕੱਲੀ ਜਾਣੀ ਐ, ਮੈਂ ਵਗ ਜਾਂਦਾ, ਤਾਈ ਆ ਗਈ ਬਿੰਦ ਤਾਂ ਟਾਈਮ ਪਾਸ ਹੋ ਗਿਆ।
ਚੱਲ ਵਧੀਆ ਹੋ ਗਿਆ, ਤਾਈ ਆ ਗਈ, ਟਾਈਮ ਪਾਸ ਹੋ ਗਿਆ, ਫਿਰ ਕਿੱਡੀ ਗੱਲ ਐ। ਮੈਂ ਉੱਥੇ ਤੇਰੇ ਚਾਚੇ ਕੇ ਕੋਲੇ ਬਹਿ ਗਈ, ਮਾੜਾ ਜਿਹਾ 2 ਮਿੰਟ ਗੱਲੀਂ ਲੱਗ ਗਈ, ਤੇਰੀ ਚਾਚੀ ਬੋਲਣ ਲੱਗ ਗਈ, ਉਹ ਪੇਕਿਆਂ ਤੋਂ ਆਈ ਸੀ, ਆਪਦੀਆਂ ਗੱਲਾਂ ਕਰਨ ਲੱਗ ਗਈ, ਉਹਦੀਆਂ ਮੈਂ ਸੁਣਨ ਲੱਗ ਗਈ, ਮੈਂ ਆਪਣੀਆਂ ਕਰਨ ਲੱਗ ਗਈ ਘਰ ਦੀਆਂ।
ਚੱਲ ਬੇਬੇ, ਗੱਲਾਂ ਤਾਂ ਸਾਰਾ ਦਿਨ ਮੁੱਕਦੀਆਂ ਨਹੀਂ। ਕੋਈ ਦਾਲ ਸਬਜ਼ੀ ਦੱਸ ਭਈ ਕਾਹਦਾ ਧਰਨਾ?
ਦਾਲ ਸਬਜ਼ੀ ਤੂੰ ਦੇਖ ਲੈਂਦੀ, ਕੋਈ ਆਇਆ ਨਹੀਂ ਭਾਈ, ਲੈ ਲੈਂਦੀ।
ਨਾ ਨਾ, ਕੋਈ ਨਹੀਂ ਆਇਆ ਭਾਈ ਤਾਂ ਸਬਜ਼ੀ ਵਾਲਾ।
ਅੱਛਾ।
ਮੈਨੂੰ ਤਾਂ ਐਂ ਸੀ ਮੈਂ ਕਿ ਤੂੰ ਲੈਣ ਗਈ ਆਂ, ਕੀ ਆ ਮੈਂ ਕਿਸੇ ਦੇ ਪਿੰਡ ਚੋਂ ਵਗ ਗਈ।
ਨਾ ਨਾ, ਪਿੰਡ 'ਚ ਤਾਂ ਦਾਲ ਪਾਣੀ ਭਾਈ ਮੈਂ ਤਾਂ ਕਾਹਦਾ ਲਿਆਉਣਾ ਸੀ।
ਬੇਬੇ ਰਸੋਈ 'ਚ ਦੇਖ ਕੇ ਦੇ ਫਿਰ ਕੋਈ।
ਰਸੋਈ 'ਚ ਮੂੰਗੀ ਮਾਂਗੀ ਪਈ ਹੋਊ, ਉਹ ਧਰ ਲੈਨੇ ਆਪਾਂ।
ਦੇਖ ਲਾ ਫਿਰ, ਜੇ ਮੂੰਗੀ ਮਾਂਗੀ ਧਰਨੀ ਹੈ, ਕੁਛ ਮਰਜ਼ੀ ਧਰ ਲਾ। ਹੁਣ ਜਿਵੇਂ ਤੈਨੂੰ ਦੱਸਤਾ ਵੀ ਮੈਂ ਕੱਦ ਵਧਾਉਣ ਦੀ ਦਵਾਈ ਲਈ, ਤੂੰ ਤਾਂ ਹੁਣ ਕਲੇਸ਼ ਪਾ ਕੇ ਬਹਿ ਜਾਏਂਗੀ ਮੇਰੇ ਨਾਲ ਬਿਨਾਂ ਗੱਲ ਤੋਂ। ਮੈਂ ਕਿਹੜਾ ਇਹਨੂੰ ਦਿਖਾਉਣੀ ਹੈ? ਤੂੰ ਮੇਰੀਆਂ ਤਾਂ ਪੁੜੀਆਂ ਪਈਆਂ ਉੱਥੇ ਹੋ ਜਾ ਵੜੀ ਉਹ ਤਾਂ ਰਸੋਈ 'ਚ। ਹੁਣ ਕੀ ਕਰਾਂ? ਉਹਦੀ ਉਹ ਤਾਂ ਮੇਰੇ ਕੰਨੀ ਤੁਰੀ।
ਤੇ ਕੁੜੇ ਆਹ ਦਾਲ ਪਾਣੀ ਕਾਹਦਾ ਪਿਆਈ ਬੈਠੀ ਆ? ਆਹ ਇੰਨਾ ਕੁਛ ਆ ਕੀ ਕੀਤਾ?
ਹਾਂ ਬੇਬੇ, ਮੈਂ ਤਾਂ ਭੁੱਲ ਗਈ ਦਾਲ ਭਿਉਂ ਕੇ ਸੱਚ। ਇਹ ਤਾਂ ਸੋਇਆਬੀਨ ਤੇ ਛੋਲੇ ਜਿਹੇ ਭਿਉਂ ਕੇ ਦਾਲ ਧਰ ਲਾਂਗੇ ਇਹਦੀ। ਤੂੰ ਉੱਥੇ ਹੀ ਧਰਿਆ ਇਹਨੂੰ।
ਇਹਦਾ ਕੀ ਕਰਨਾ ਹੈਗਾ? ਕਹਿੰਦਾ ਇਹ ਕਿੱਥੋਂ ਲੈ ਲੈਂਦਾ?
ਦਾਲ ਧਰਨੀ ਹੈ। ਬੇਬੇ ਪਏ ਸੀ ਆਪਣੇ ਪਹਿਲਾਂ ਦੇ, ਜਾਂ ਤੂੰ ਧਰਿਆ ਉੱਥੇ ਹੀ। ਸ਼ੁਕਰ ਹੈ ਹਜੇ ਵੀ ਟਾਈਮ ਪਾਸ ਹੋ ਗਿਆ। ਆ ਚੱਕ ਲਈ ਇਹ ਤਾਂ ਮੈਂ ਕੁਦਰਤੀ, ਮੈਂ ਤਾਂ ਭਿਉਂ ਕੇ ਭੁੱਲ ਗਈ ਉਹਨਾਂ ਨੂੰ। ਮੈਂ ਤਾਂ ਇਹ ਵੀ ਖਾਣੀ ਹੁੰਦੀ, ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਮਾੜੇ ਜਿਹੇ ਰਿੰਨ ਕੇ ਖਾ ਲਿਆ ਕਰ। ਤੇ ਇੱਕ ਹੋਰ ਰਹਿੰਦੀ ਖੂੰਹਦੀ ਹੋਰ ਭਾਈ ਦਵਾਈ ਦੇ ਗਿਆ ਮੈਨੂੰ। ਮੈਂ ਤਾਂ ਦੋ ਦਵਾਈਆਂ ਲੈ ਲਈਆਂ, ਜੇ ਬੇਬੇ ਨੂੰ ਪਤਾ ਲੱਗ ਗਿਆ, ਬੇਬੇ ਤਾਂ ਮੈਨੂੰ ਘਰੋਂ ਕੱਢ ਦੂਗੀ। ਦੇਖੀ ਹੁਣ ਕੀ ਬਣਦਾ।
ਕੁੜੇ ਆਹ ਕੀ ਕੁਛ ਲੈ ਰੱਖਿਆ ਤੈਂ? ਤੂੰ ਕਹਿੰਦੀ ਕੋਈ ਆਇਆ ਨਹੀਂ, ਹਜੇ ਮੈਨੂੰ ਝੂਠੀ ਬਣਾਉਣੀ ਆ। ਕਹਿੰਦੇ ਤੂੰ ਆਹ ਕੀ ਕੁਛ ਲਈ ਬੈਠੀ, ਕਿਤੋਂ ਲਿਆ ਇਹ?
ਬੇਬੇ ਤੂੰ ਕਿੱਥੋਂ ਚੱਕ ਲਈ ਇਹ?
ਆਹ ਦੇਖ ਲੈ, ਕੀ ਕੁਛ ਲਈ ਬੈਠੀ ਐ ਤੂੰ।
ਇਹ ਤਾਂ ਮਖਿਆਲ ਆ ਬੇਬੇ।
ਮਖਿਆਲ ਆ ਕੇ ਕਹਿੰਦੇ ਫਿਰ ਇਹ ਕੀ ਕਰਾਂ ਸੀ? ਕੌਣ ਆ ਤੂੰ? ਮੈਨੂੰ ਆਂਹਦੀ ਆਇਆ ਨਹੀਂ ਕੋਈ।
ਬੇਬੇ ਚੱਲ ਹੁਣ ਜੇ ਤੂੰ ਪੁੱਛਣ ਹੀ ਲੱਗ ਗਈ ਭਾਈ, ਜੇ ਤੂੰ ਇੰਨਾ ਚਿਰ ਨਹੀਂ ਆਈ, ਭਾਈ ਆਇਆ ਸੀਗਾ ਉਹ ਮੈਂ ਤੁਹਾਨੂੰ ਸਮਾਨ ਵੇਚਣ ਵਾਲਾ।
ਅੱਛਾ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਜਿਹੜੀ ਪੀੜ੍ਹੀ ਡਹੀ ਪਈ ਤੇ ਕੁਰਸੀ ਪਈ ਹੈ ਵੀ ਕੋਈ ਨਾ ਕੋਈ ਤਾਂ ਆਇਆ ਹੈਗਾ। ਐਨੀ ਮੈਂ ਕੰਨਾਂ ਦੀ ਕੱਚੀ ਨਹੀਂ ਜਿਹੜਾ ਮੈਨੂੰ ਪਤਾ ਨਹੀਂ ਲੱਗੂਗਾ ਵੀ ਕਿੱਥੇ ਕੀ ਚੀਜ਼ ਹੈ, ਕਿੱਥੇ ਕੀ ਹੈ, ਮੈਨੂੰ ਸਾਰਾ ਪਤਾ ਹੈ।
ਚੱਲ ਬੇਬੇ, ਹੁਣ ਜੇ ਤੈਨੂੰ ਪਤਾ ਹੀ ਲੱਗ ਗਿਆ ਭਾਈ ਦੱਸ ਦਿੰਦੀ ਆ। ਮੈਂ ਤਾਂ ਇਹ 250 ਦੀ ਦਵਾਈ ਲਈ ਹੈ, 250।
ਬੂ ਮੈਂ ਮਰ ਜਾਂ, 250 ਰੁਪਏ ਪੂਛ ਤਾਂ, ਜੇ ਤੇਰੇ ਕੋਲ ਤਾਂ ਕਹਿੰਦੇ ਲੱਖ ਰੁਪਏ ਪਿਆ ਹੋਵੇ, ਲੱਖ ਦੀ ਕਿਹੜਾ ਨਾ ਦਵਾਈ ਦੱਲਾ ਲੈ ਕੇ ਬਹਿ ਜਾ ਤੂੰ, ਹਜੇ ਤਾਂ 250 ਹੀ ਸੀ ਤੇਰੇ ਕੋਲੇ।
ਬੇਬੇ ਸਾਰਾ ਦਿਨ ਤਾਂ ਤੂੰ ਨਿੱਕੀ ਨਿੱਕੀ ਕਹਿੰਦੀ ਆ ਮੈਨੂੰ ਕਿ ਤੇਰਾ ਕੱਦ ਨਹੀਂ ਹੈਗਾ, ਤੇਰਾ ਗਿੱਠ ਦਾ ਕੱਦ ਹੈ। ਮੈਂ ਤਾਂ ਕੱਦ ਵਾਸਤੇ ਦਵਾਈ ਲੈਤੀ ਆ, ਭਾਈ ਗੋਲੀਆਂ ਦੇ ਕੇ ਗਿਆ, ਦੇਖ ਲਾ।
ਅੱਛਾ, ਹੁਣ ਤੂੰ ਕੱਦ ਵਧਾਏਂਗੀ? ਹੁਣ ਕਹਿੰਦੇ ਦੱਸ ਕੱਦ ਵਧਾ ਕੇ ਕਿੱਧਰ ਜਾਣਾ ਸੀ, ਹੁਣ ਤੂੰ ਕਹਿੰਦਾ ਇੱਥੇ ਹੀ ਰਹਿਣਾ ਸੀਗਾ, ਕੱਦ ਵਧਾਇਆ ਸਰਿਆ ਨਹੀਂ।
ਆ ਕੱਦ ਵਧਾਉਣ ਵਾਲੀਆਂ ਗੋਲੀਆਂ।
ਬੂ ਮੈਂ ਮਰ ਜਾਂ, ਕਿੱਥੇ ਆ ਭਾਈ ਉਹ, ਕਿਤੋਂ ਲਈਆਂ, ਕਦੋਂ ਆਇਆ ਸੀ?
ਆ ਹੁਣੀ ਥੋੜਾ ਚਿਰ ਹੀ ਹੋਇਆ, ਇੱਧਰ ਟੱਪ ਗਿਆ, ਢੋਲੀ ਜਿਹੀ ਲਈ ਫਿਰਦਾ ਕੋਲੇ।
ਢੋਲੀ ਆ? ਹਾਂ। ਮੈਂ ਜਾ ਕੇ ਆਉਣੀ ਆ।
ਜਾ ਜਾ ਆ।
ਆਪਾਂ ਨੇ ਕੀ ਲੈਣਾ, ਆਪੇ ਭਾਈ ਨਾਲ ਲੜਦੀ ਤੁਰੀ ਫਿਰੂਗੀ। ਇਹਨੇ ਤਾਂ ਲੜਨਾ ਹੀ ਹੈ, ਇਹਨੇ ਤਾਂ ਮੇਰਾ ਕੱਦ ਨਹੀਂ ਵਧਣ ਦੇਣਾ। ਮੈਨੂੰ ਐ ਸੀ ਮੈਂ ਆਪਦਾ ਕੱਦ ਵਧਾ ਲੂੰਗੀ, ਭਾਈ ਤੋਂ ਦਵਾਈ ਲੈ ਲੈ। ਅਜੇ ਮੈਂ ਤਾਂ ਲੈਤੀ, ਮੈਂ 8 ਦਿਨ ਕਹਿੰਦਾ ਸੀ ਉਹ, ਮੈਂ ਤਾਂ ਉਹਨੂੰ ਕਹਤਾ ਵੀ ਘੱਟ ਪਾ ਦੇ ਬਈ, 4 ਦਿਨਾਂ ਦੀ ਪਾ ਦੇ। 4 ਦਿਨਾਂ ਦੀ ਦਵਾਈ ਸੀ, ਮੈਨੂੰ ਆਖਿਆ ਸੀ 8 ਦਿਨਾਂ ਨੂੰ ਫੇਰ ਆ ਜੀ, ਫੇਰ ਲੈ ਲੂੰਗੀ ਜੇ ਮੇਰੇ ਕੱਦ ਦਾ ਫਰਕ ਪਿਆ। ਬੁੜੀ ਨੀ ਮੇਰਾ ਕੱਦ ਵਧਣ ਦਿੰਦੀ, ਇਹ ਤਾਂ ਮੈਨੂੰ ਐਂ ਰੱਖੂਗੀ। ਹੁਣ ਲੈ ਉਹਦੇ ਨਾਲ ਲੜਨ ਵਗ ਗਈ, ਪਤਾ ਨਹੀਂ ਗਲੀ 'ਚ ਕਿੱਥੇ ਜਾਊ ਕਿੱਥੇ ਨਾ। ਆਪਾਂ ਨੇ ਕੀ ਲੈਣਾ, ਫਿਰਦੀ ਰਹਿਣ ਦੇ। ਚੱਲ ਜਿਹੜੀ ਦੇ ਕੇ ਗਿਆ, ਮੈਂ ਤਾਂ ਆਪਦੀ ਦਵਾਈ ਖਾ ਲੂੰ। ਮੈਂ ਵੀ ਦਾਲ ਹਲੇ ਧਰਦੀ ਨਹੀਂ, ਆ ਜਾਣ ਦੇ, ਉਸੇ ਤੂੰ ਚਰਿਆਉਂ ਲਸਣ ਗੰਢਾ ਚੀਰ ਕੇ ਦੇ, ਉਹੀ ਧਰ ਲੂੰਗੀ ਜਿਹੜੀ ਭਿਉਂਤੀ ਪਈ ਹੈ।
ਦੇਖਾਂ ਕਿਹੜਾ ਵੀਹਾਂ ਚ ਆਏ ਮੈਨੂੰ ਥਿਆਊਗਾ ਭਾਈ, ਖਬਰ ਕਿੱਧਰ ਗਿਆ ਹੋਊ ਕਿੱਧਰ ਨਾ ਗਿਆ ਹੋਊਗਾ। ਇੱਧਰਲੇ ਘਰਾਂ 'ਚ ਤਾਂ ਮੈਂ ਦੇਖ ਹੀ, ਇੱਧਰ ਤਾਂ ਹੈ ਹੀ ਨਹੀਂਗਾ। ਆ ਗਾਹਾਂ ਦੇਖਦੀ ਆ ਕੀ ਆ ਗਾਹਾਂ ਵਗ ਗਿਆ ਹੋਵੇ ਕਿਸੇ ਦੇ, ਪਰ ਕੀ ਆ ਕਿਸੇ ਦੇ ਅੰਦਰ ਵੜਿਆ ਬੈਠਾ ਹੋਵੇ, ਮੈਨੂੰ ਕੀ ਪਤਾ ਗਾ ਨਾ। ਆਈ ਵੀ ਨਾ ਮੈਂ ਪੁੱਛ ਗਈ ਵੀ ਕਾਹਤੇ ਕਾਹਤੇ ਨਾ ਭਾਈ। ਲੈ ਇਹਨਾਂ ਦੇ ਵੀ ਹੈ ਨਹੀਂ, ਬਾਹਰ ਅੜਿਆ ਪਿਆਗਾ। ਇੱਥੇ ਤਾਂ ਨਹੀਂ ਕਿਤੇ? ਨਾ, ਇਹਨਾਂ ਦੇ ਘਰੇ ਵੀ ਨਹੀਂ ਹੈਗਾ। ਗਾਹਾਂ ਦੇਖ ਕੇ ਆਉਣੀ ਆ। ਨਾ, ਇਹਨਾਂ ਦੇ ਘਰੇ ਵੀ ਹੈ ਨਹੀਂਗਾ। ਇਹਨਾਂ ਦੇ ਉਦੋਂ ਜਿੰਦਾ ਲੱਗਿਆ ਪਿਆ, ਇਹਨਾਂ ਦੇ ਵੀ ਨਹੀਂਗਾ। ਪਰ ਇਹਨਾਂ ਨੇ ਤਾਂ ਲੈਂਦੀਆਂ ਨਹੀਂ ਚੀਜ਼ ਕੋਈ। ਹਾਂ ਖੜਾ ਮੋਟਰਸਾਈਕਲ ਵਾਲੇ ਨੂੰ ਪੁੱਛਦੀ ਆ। ਨਾ, ਕਿਸੇ ਦੇ ਨਹੀਂ, ਨਾ ਉਹ ਤੱਕ ਦੀਂਦਾ, ਹੁਣ ਮੈਨੂੰ ਦੀਂਦਾ ਨਹੀਂ ਤਾਂ ਲੋੜਾ ਆਇਆ ਪਿਆਗਾ ਹੁਣ। ਇਹ ਤਾਂ ਸਾਡੇ ਵਾਲੀ ਬਹੂ ਹੀ ਆ, ਹਰੇਕ ਨੂੰ ਖੜਾ ਕੇ ਖੜ ਜਾਂਦੀ, ਚੀਜ਼ ਲੈਣ ਬਹਿ ਜਾਂਦੀ ਆ। ਲੈ ਘਰ ਘਰ ਬਾਹਰ ਅੜੇ ਪਏ ਨੇਗੇ, ਖਬਰ ਹੁਣ ਕਿੱਧਰ ਗਿਆ ਕਿੱਧਰ ਨਾ ਗਿਆਗਾ। ਕੀ ਫਾਇਦਾ ਚੱਲ ਪਕਾਈ ਕਰਨ ਦਾ ਜਦੋਂ ਹੁਣ ਦੀਂਦਾ ਹੀ ਨਹੀਂ। ਘਰੇ ਹੀ ਜਾਨੀ ਆਂਗੀ, ਉੱਥੇ ਬਹਿ ਜੂ ਬਾਹਰ ਅੱਗੇ।
ਜੜੀ ਬੂਟੀਆਂ ਵਾਲੇ, ਵਧੀਆ ਦਵਾਈ ਲੈ, ਸ਼ਹਿਦ ਲੈ।
ਅੱਜ ਦੇ ਦਿਨ ਹੀ ਉਹ ਭਾਈ ਆਇਆ ਸੀ, ਅੱਜ ਦੇਖਦੀ ਆਂ ਕਿ ਅੱਜ 8 ਦਿਨ ਹੋ ਗਏ, ਕਹਿੰਦੀ ਸੀ 8 ਦਿਨਾਂ ਨੂੰ ਆਊਗਾ। ਦੇਖਦੀ ਆਂ ਕਹਿੰਦੇ ਉਹ ਭਾਈ ਆਉਂਦਾ ਕਿ ਨਾ ਆਉਂਦਾਗਾ। ਇਹ ਕਹਿੰਦੀ ਆ ਮੈਨੂੰ ਕੱਦ ਵਧਣ ਵਾਲੀ ਦੇ ਗਿਆ ਦਵਾਈ। ਕੱਦ ਕਿਹੜਾ ਵਧਣ ਵਾਲੀ ਦੇ ਗਿਆ, ਉਹ ਤਾਂ ਠੱਗ ਸੀ, ਠੱਗੀ ਮਾਰ ਗਿਆ ਕਹਿੰਦੇ ਇਹਦੇ ਨਾਲ। ਕੋਈ ਨਾ ਕਹਿੰਦੇ ਮੈਂ ਦੇਖਦੀ ਆਂਗੀ ਕੀ ਕਰਦਾ ਕੀ ਨਾ ਕਰਦਾ। ਆਏ ਨੂੰ ਕਹਿੰਦੇ ਮੈਂ ਦਿੰਨੀ ਉਹਨੂੰ ਵੜਨ ਭਾਈ ਨੂੰ। ਕਹਿੰਦੇ ਦਵਾਈਆਂ ਕਿਹੜੀਆਂ ਵੇਚਦੇ ਨੇਗੇ ਇੱਥੇ, ਠੱਗ ਹੋਏ ਫਿਰਦੇ ਨੇ ਇਕੱਠੇ, ਕਹਿੰਦੇ ਠੱਗੀਆਂ ਮਾਰਦੇ ਫਿਰਦੇ ਹੈਗੇ। ਜੇ ਕਿਤੇ ਇਹਦਾ ਕੱਦ ਵਧ ਗਿਆ, ਇਹ ਤਾਂ ਮੈਨੂੰ ਹੁਣ ਨੀ ਦਵਾਲ ਕਹਿੰਦੇ ਨਿੱਕੇ ਕੱਦ 'ਚ, ਵੱਡੇ ਕੱਦ 'ਚ ਕਿੱਥੋਂ ਦਵਾਲ ਹੋਊਗੀ? ਕੋਈ ਨਾ ਆਉਣ ਦੇ ਭਾਈ ਨੂੰ ਪੁੱਛਦੀ ਆਂਗੀ।
ਹਫਤਾ ਹੋ ਗਿਆ ਭਾਈ ਨੂੰ, ਅੱਜ ਭਾਈ ਨੇ ਆਉਣਾ ਸੀਗਾ ਤੇ ਅੱਜ ਉਹ ਦੇਖ ਲਾ, ਉਹ ਬੈਠੀ ਹੈ ਮਨਾ ਮਣੀ ਸਿੱਧੇ ਹੀ ਮੰਜਾ ਡਾਹ ਕੇ ਬਹਿ ਗਈ ਮੂਹਰੇ। ਇਹਨੂੰ ਸਾਰਾ ਪਤਾ ਹੈ ਵੀ ਇਹ ਦਵਾਈ ਲਊਗੀ ਕੱਦ ਵਾਲੀ, ਤਾਂ ਹੀ ਇਹ ਇੱਥੇ ਬੈਠੀ ਹੈਗੀ। ਇਹਨੇ ਮੈਨੂੰ ਬਸ ਦਵਾਈ ਨਹੀਂ ਲੈਣ ਦੇਣੀ, ਜਿਹੜੀ ਗੱਲ ਆ, ਹੋਰ ਤਾਂ ਕੋਈ ਗੱਲ ਨਹੀਂ। ਇਸੇ ਗੱਲ ਦੀ ਮਾਰੀ ਘਰੇ ਬੈਠੀ ਹੈ। ਪੁੱਛ ਕੇ ਦੇਖ ਲੈਣੀ ਆ, ਬੇਬੇ ਕਿਧਰੇ ਵਗ ਜਾ। ਅੱਜ ਤਾਂ ਜਮਾ ਨਹੀਂ ਆਣੀ, ਅੱਜ ਤਾਂ ਆਖੂਗੀ ਤੂੰ ਤਾਂ ਮੈਨੂੰ ਜਾਣ ਕੇ ਭੇਜਦੀ ਐ। ਸਾਰੇ ਉਹੀ ਗੱਲ ਸੀ ਐਡੀਆਂ ਤੇ ਰਹਿੰਦੀ ਐ। ਕਈ ਦਿਨ ਹੋ ਗਏ ਮੈਨੂੰ ਕਹੀ ਜਾਂਦੀ ਨੂੰ। ਜਿੱਦੇ ਹੁਣ ਆਇਆ ਨਾ ਭਾਈ, ਉਹਦੇ ਕੋਈ ਨਹੀਂ ਦੇਊ ਪਤਾ ਭਾਈ ਨੂੰ। ਜਿਹੜੀ ਠੱਗੀ ਮਰਵਾਈ ਹੈ, ਜਿਹੜਾ 250 ਰੁਪਈਆ ਸੀ ਲਾਇਆ ਚੱਕ ਕੇ। ਲੈ ਮੈਂ 250 ਜੋਗਰੀ ਵੀ ਨਹੀਂ, ਸਾਰਾ ਦਿਨ ਗੋਹਾ ਕੂੜਾ ਕਰਦੀ ਆਂ, ਕੰਮ ਕਰਦੀ ਆਂ, ਫਿਰ ਕੀ ਹੋ ਗਿਆ ਜੇ ਮੈਂ 250 ਦੀ ਦਵਾਈ ਲੈ ਲਈ? ਨਹੀਂ ਵਧੀਆ ਸੀ, ਮੈਂ ਹਲੇ ਤਾਂ 4 ਦਿਨ ਹੀ ਖਾਧੀ ਹੈ, ਜੇ ਕੋਈ 15-20 ਦਿਨਾਂ ਦੀ ਖਾ ਲੈਂਦੀ, ਕੀ ਇਹ ਮੇਰਾ ਕੱਦ ਵਧ ਜਾਂਦਾ। ਮੈਨੂੰ ਤਾਂ ਐਂ ਲੱਗਣ ਲੱਗ ਗਿਆ ਜਾਣੀ ਮੇਰਾ ਕੱਦ ਐਂ ਵੱਧ ਗਿਆ ਪਹਿਲਾਂ ਨਾਲੋਂ। ਪਰ ਇਹ ਬੇਬੇ ਨਹੀਂ ਮੈਨੂੰ ਦਵਾਈ ਲੈਣ ਦਿੰਦੀ। ਬੇਬੇ ਨੂੰ ਐਂ ਵੀ ਇਹਨੂੰ ਜੁੱਤੀ ਦੀ ਨੋਕ ਥੱਲੇ ਰੱਖਾਂ, ਜੇ ਇਹਦਾ ਕੱਦ ਵੱਧ ਗਿਆ ਤਾਂ ਇਹ ਮੇਰੇ ਉੱਤੋਂ ਦੀ ਪੈ ਜੂਗੀ, ਤਾਂ ਹੀ ਤਾਂ ਇੱਥੇ ਬੈਠੀ ਹੈ। ਕੋਈ ਨਹੀਂ ਬੇਬੇ, ਤੂੰ ਇੱਥੇ ਬੈਠੀ ਰਹਿ, ਕੀ ਪਤਾ ਭਾਈ ਇੱਧਰ ਨਾ ਆਵੇ, ਛੋਟੇ ਬਾਹਰ ਆ ਜੇ। ਕੋਈ ਨਹੀਂ, ਮੈਂ ਆਪਦਾ ਕੰਮ ਕਰਕੇ ਨਾ ਛੋਟੇ ਬਾਹਰ ਗੇੜਾ ਮਾਰ ਕੇ ਆਉਂਗੀ।
ਉਹ ਆ ਤਾਂ ਉਹੀ ਘਰ ਆ ਗਿਆ, ਕਿਹੜਾ ਕੱਦ ਵਧਿਆ ਹੋਊਗਾ। ਮੁੜੀਏ ਵਾਪਸ, ਨਾ ਮੁੜ ਜਾਈਏ ਇੱਥੋਂ? ਚਲ ਵਾਪਸ ਤਾਂ ਕੀ ਮੁੜਨਾ, ਗਾਹਾਂ ਹੀ ਲੰਘ ਜਾਂਦੇ ਆ। ਜੜੀ ਬੂਟੀਆਂ ਲੈ, ਦਵਾਈ ਲੈ, ਸ਼ਹਿਦ ਲੈ।
ਲੈ ਮੈਨੂੰ ਤਾਂ ਲੱਗਦਾ ਭਾਈ ਹੋਕਾ ਦੇਈ ਜਾਂਦਾ ਹੈਗਾ, ਲੱਗਦਾ ਉਹੀ। ਬੇ ਭਾਈ, ਇੱਧਰ ਕਿੱਧਰ ਉੱਡਦਾ ਹੈਗਾ? ਉਰੇ ਆ।
ਹਾਂ, ਕੀ ਗੱਲ ਹੈ ਬੇਬੇ?
ਗੱਲ ਕੀ ਹੋਣੀ ਸੀ ਭਾਈ, ਉਰੇ ਆ, ਗੱਲ ਸੁਣ ਅੰਦਰ ਆ ਕੇ ਕਹਿੰਦੇ।
ਬੇਬੇ, ਗੱਲ ਕੀ ਸੁਣਨੀ ਹੈਗੀ, ਮੈਨੂੰ ਤਾਂ ਹੁਣ ਜਲਦੀ ਹੈ, ਮੈਂ ਤਾਂ ਜਾਣਾ ਹੈਗਾ।
ਆਪੇ ਜਲਦੀ ਹੈ ਤੈਨੂੰ ਭਾਈ, ਠੱਗੀ ਮਾਰ ਕੇ ਵਗ ਗਿਆ, ਕਹਿੰਦੇ ਸਾਡੀ ਬਹੂ ਨਾਲ ਤਾਂ ਕਮਲੀ ਹੈਗੀ ਆ, ਬਹਾ ਲੈਂਦੀ ਹੈ ਹਰੇਕ ਨੂੰ, ਤੇ ਤੂੰ ਠੱਗੀ ਮਾਰ ਕੇ ਵਗ ਗਿਆ ਪਿਛਲੇ ਹਫ਼ਤੇ।
ਬੇਬੇ, ਮੈਂ ਕੀ ਠੱਗੀ ਮਾਰੀ ਹੈ?
ਠੱਗੀ ਕਿਉਂ ਨਹੀਂ ਮਾਰੀ ਭਾਈ? ਉਹਨੇ ਦਵਾਈ ਦੇ ਕੇ ਗਿਆ ਜਿਹੜੀ ਕੱਦ ਵਧਾਉਣ ਵਾਲੀ।
ਉਹ ਬੇਬੇ, ਮੇਰੇ ਯਾਦ ਹੀ ਹੈ, ਆ ਦੇਖ ਲੈ, ਉਹ ਸਾਰੀ ਨਾ ਆ ਕੱਦ ਵਧਾਉਣ ਵਾਲੀਆਂ ਦਵਾਈਆਂ ਨੇ, ਸਾਰੀਆਂ ਜੜੀ ਬੂਟੀਆਂ ਨੇ। ਮੈਂ ਦੱਸ ਕੀ ਇਹਦੇ ਵਿੱਚ ਠੱਗੀ ਮਾਰ ਲਈ? ਕੋਈ ਮੈਂ ਠੱਗੀ ਠੁੱਗੀ ਨਹੀਂ ਮਾਰੀ ਉਹਦੇ ਨਾਲ। ਉਹ ਮੇਰੀ ਗੱਲ ਸੁਣ, ਕੱਦ ਮਾੜਾ ਮੋਟਾ ਕੋਈ ਫਰਕ ਪਿਆ ਹੈ?
ਕੱਦ ਦਾ ਤਾਂ ਫਰਕ ਜੇ ਨੂੰ ਖਾਵੇ, ਜਦੋਂ ਪਊ ਦੇਖੀ ਜਾਊ। ਗੱਲ ਕਰ, ਕਹਿੰਦਾ ਲੋਟ ਤਾਂ ਮੈਥੋਂ ਹੋਣ ਨਹੀਂ ਆਉਂਦੀ ਨਿੱਕੇ ਕੱਦ ਨਾਲ, ਜੇ ਕਿਤੇ ਮੇਰੇ ਨਾਲ ਕੱਦ ਜ਼ਿਆਦੇ ਵੱਧ ਗਿਆ ਉਹਦਾ ਤੇ ਫਿਰ ਮੈਂ ਲੋਟ ਕਿਵੇਂ ਕਰੂੰਗੀ? ਤੂੰ ਤਾਂ ਦੇ ਗਿਆ ਕੱਦ ਵਧਾਉਣ ਵਾਲੀ।
ਬੇਬੇ, ਤੇਰੀ ਗੱਲ ਤਾਂ ਖੈਰ ਠੀਕ ਹੈ, ਕੱਦ ਉਹਦੇ ਨਾਲ ਨਾ ਵੱਧ ਤਾਂ ਜਾਂਦਾ। ਉਹਨੇ ਡੋਜ਼ ਹੀ ਤੋਂ ਅੱਧੀ ਲਈ ਹੈ, 500 ਦੀ ਦਵਾਈ ਸੀਗੀ, 250 ਦੀ ਦਵਾਈ ਲਈ ਹੈ। ਥੋੜਾ ਜਿਹਾ ਸ਼ਹਿਦ ਵੀ ਮੈਂ ਊਂ ਫਰੀ ਮੈਂ ਦੇ ਕੇ ਗਿਆ ਸੀਗਾ।
ਫਿਰ ਮੈਂ ਤਾਂ ਕਿਉਂ ਦੇ ਜਾਏਗਾ ਭਾਈ, ਤੂੰ ਵੀ ਜਵਾਕਾਂ ਦਾ ਮਾਰੇ ਫਿਰਦਾ ਗਾ, ਕੋਈ ਨਾ ਕੋਈ ਚੀਜ਼ ਹੋਰ ਲੈ ਗਿਆ ਹੋਏਗਾ।
ਉਹ ਬੇਬੇ, ਮੇਰੀ ਗੱਲ ਸੁਣ ਲੈ, ਉਹ ਚੱਲ ਉਹ ਤਾਂ ਤੁਹਾਡੀ ਮਰਜ਼ੀ ਹੈ। ਹੁਣ ਤੇਰੀ ਨੂੰਹ ਨੂੰ ਸੱਦ ਲੈ, ਜੇ ਤਾਂ ਕੱਦ ਵਾਲੀ ਦਵਾਈ ਲੈਣੀ ਹੈ ਤਾਂ ਮੈਂ ਹੋਰ ਦੇ ਦੇਣਾ। ਇਹ ਤਾਂ ਨਾ ਘੱਟੋ ਘੱਟ 2-3 ਹਫ਼ਤਿਆਂ ਦੀ ਦਵਾਈ ਖਾਣੀ ਪਊ, ਤਾਂ ਸੈਂਪਲ ਹੀ ਸੀਗਾ, ਫੇਰ ਕੋਈ ਮਾੜਾ ਮੋਟਾ ਫਰਕ ਪਊਗਾ, ਐ ਨਹੀਂ ਫਰਕ ਪੈਂਦਾ ਥੋੜੇ ਬਹੁਤੇ।
ਤੂੰ ਕੱਦ ਕੁੱਦ ਵਾਲੀਆਂ ਤਾਂ ਰਹਿਣ ਦੇ ਭਾਈ, ਮੈਂ ਤੈਨੂੰ ਦੱਸਾਂ, ਕੱਦ ਵਾਲੀਆਂ ਦਵਾਈਆਂ ਤੋਂ ਅਸੀਂ ਕੀ ਲੈਣਾ, ਜਿਹੜਾ ਹੈਗਾ ਉਹਦਾ ਕੱਦ ਉਹੀ ਠੀਕ ਆ, ਵੱਧ ਗਿਆ ਵੱਧ ਕੱਦ, ਇੱਥੇ ਮੈਨੂੰ ਨਹੀਂ ਖੜਨ ਦੇਣਾ, ਲੋਟ ਤਾਂ ਮੈਥੋਂ ਹੋਣ ਨਹੀਂ ਆਉਂਦੀ। ਤੂੰ ਮੈਨੂੰ ਉਹ ਕੰਮ ਨਹੀਂ ਕਰਦੀ, ਕੋਈ ਕੰਮ ਕਰਨ ਵਾਲੀ ਦਵਾਈ ਦੱਸ ਜੇ ਹੈਗੀ।
ਬੇਬੇ, ਤੇਰੀ ਗੱਲ ਤਾਂ ਠੀਕ ਹੈ, ਜੇ ਕੱਦ ਵੱਧ ਗਿਆ ਨਾ ਤਾਂ ਇੱਥੋਂ ਵੀ ਜ਼ਿਆਦਾ ਕੱਦ ਵੱਧ ਜੂਗਾ ਉਹਦਾ, ਇੰਨੀ ਤਕੜੀ ਦਵਾਈ ਪਈ ਹੈ ਸਾਡੇ ਕੋਲ।
ਬਸ ਵੇ ਭਾਈ ਬਸ, ਰਹਿਣ ਦੇ, ਉਹ ਤਾਂ ਮੇਰੀ ਗੁੱਤਨੀ ਫੜ ਕੇ ਸਿੱਟ ਲਿਆ ਕਰੂ ਜੇ ਕੱਦ ਬਾਹਲਾ ਵੱਧ ਗਿਆ, ਤੂੰ ਰਹਿਣ ਦੇ।
ਬੇਬੇ, ਹੁਣ ਦਵਾਈ ਦੇਣੀ ਨਹੀਂ ਤੇਰੀ ਨੂੰਹ ਨੂੰ ਕੱਦ ਵਧਣ
ਨਾ ਨਾ, ਦੇਣੀ ਨਹੀਂ ਗੀ ਮੈਨੂੰ, ਕੋਈ ਕੰਮ ਧੰਦਾ ਨਹੀਂ ਉਹ ਕਰਦੀ, ਘੱਟ ਕਰਦੀ ਆ, ਕੋਈ ਕੰਮ ਵਾਲੀ ਦੱਸ ਜੇ ਹੈਗੀ ਐ।
ਉਹ ਬੇਬੇ, ਮੇਰੀ ਗੱਲ ਸੁਣ, ਆ ਦੇਖ ਤੂੰ ਸ਼ਹਿਦ ਦੇਖ ਕਿੰਨਾ ਵਧੀਆ ਸ਼ਹਿਦ ਹੈ, ਤੂੰ ਸ਼ਹਿਦ ਲੈ ਲੈ।
ਹਾਂ, ਸ਼ਹਿਦ ਤਾਂ ਵਧੀਆ ਤੇਰਾ, ਪਰ ਸ਼ਹਿਦ ਹੈਗਾ ਉਹਨੇ ਲਿਆ।
ਉਹਦਾ ਬੇਬੇ ਕਿਹੜਾ ਥੋੜਾ ਜਿਹਾ ਸ਼ਹਿਦ ਲਿਆ ਸੀਗਾ। ਤੇ ਹੋਰ ਤੂੰ ਦੱਸ ਬੇਬੇ, ਕਾਹਦੀ ਦਵਾਈ ਲੈਣੀ?
ਸ਼ਹਿਦ ਸ਼ੂਦ ਤੋਂ ਕੀ ਕਰਾਉਣਾ, ਜੇ ਤਾਂ ਕੋਈ ਕਹਿੰਦੇ ਉਹ ਕੰਮ ਧੰਦਾ ਸਾਰਾ ਦਿਨ ਕਰਦੀ ਨਹੀਂ, ਸਾਰਾ ਦਿਨ ਕਹਿੰਦੇ ਤੁਰੀ ਫਿਰਦੀ ਰਹਿੰਦੀ, ਆਖੂ ਮੇਰੀਆਂ ਲੱਤਾਂ ਦੁਖਦੀਆਂ, ਮੇਰੀਆਂ ਬਾਹਾਂ ਦੁਖਦੀਆਂ।
ਅੱਛਾ, ਲੱਤਾਂ ਬਾਹਾਂ ਦੁਖਦੀਆਂ?
ਹਾਂ, ਜੇ ਤਾਂ ਕੋਈ ਦਵਾਈ ਹੈਗੀ ਹੈ ਤਾਂ ਉਹਨੂੰ ਦੇ ਦੇ, ਤੇ ਨਹੀਂ ਆ ਕੱਦ ਕੁੱਦ ਵਾਲੀਆਂ ਨਾ ਦੇ ਕੇ ਜਾਈਂ ਦਵਾਈਆਂ।
ਉਹ ਬੇਬੇ, ਮੇਰੀ ਗੱਲ ਸੁਣ, ਸਾਡੇ ਕੋਲੇ ਦਵਾਈਆਂ ਤਾਂ ਸਾਰੀਆਂ ਹੀ ਹੈਗੀਆਂ। ਉਹ ਦਵਾਈ ਤੁਸੀਂ ਲੈ ਲਓਗੇ? ਦਵਾਈ ਮਹਿੰਗੀ ਬੜੀ ਹੈ, ਚਿੱਟਾ ਮਾਲ ਹੈ।
ਚਿੱਟਾ ਵੇ ਭਾਈ, ਚਿੱਟਾ?
ਹਾਂ ਹਾਂ, ਆਹ ਦੇਖ ਲੈ।
ਇਹਦੇ ਨਾਲ ਕੰਮ ਕਰੂ ਖਾ ਕੇ?
ਹਾਂ, ਇਹ ਤਾਂ ਬੇਬੇ ਬੜਾ ਮਹਿੰਗਾ, 50,000 ਦਾ ਸਮਾਨ ਹੈ ਇਹ।
ਅੱਛਾ।
ਹਾਂ, ਆ ਦੇ।
ਆਹ ਪੁੜੀ ਲਊਂਗੀ, 20,000 ਦੀ ਮਿਲੇਗੀ।
ਆਹਾ?
ਹਾਂ।
ਇੰਨੇ ਪੈਸੇ ਤਾਂ ਮੇਰੇ ਕੋਲ ਹੈ ਹੀ ਨਹੀਂ ਭਾਈ। ਵੇ ਭਾਈ, ਤੂੰ ਤਾਂ ਇੰਨਾ ਸਮਾਨ।
10,000 ਦੀ ਪੁੜੀ ਲੈ।
10 ਦੀ ਹੈ? ਕੋਈ ਕੰਮ ਧੰਦਾ ਕਰੂ ਕਿ ਨਹੀਂ ਕਰਦੀ?
ਬੇਬੇ, ਕੰਮ ਦੀ ਕੀ ਗੱਲ ਕਰਦੀ ਐ ਤੂੰ? ਵੱਜੀ ਫਿਰੇਗੀ ਵੱਜੀ, ਕੰਮ ਤਾਂ ਸਾਰੇ ਕਰੇਗੀ।
ਵੇ ਭਾਈ, ਭੱਜੀ ਕਾਹਦਾ ਫਿਰੂ? ਰੋਟੀ ਟੁੱਕ ਨਹੀਂ ਕਰਦੀ, ਕੁਛ ਨਹੀਂ ਕਰਦੀ। ਜੇ ਉਹਦੇ ਟੀਕਾ ਟੱਲਾ ਕੋਈ ਲਵਾ ਦੇਂਗੇ ਕੋਈ ਤਾਕਤ ਵਾਲਾ, ਫਿਰ ਤਾਂ ਕੰਮ ਕਰ ਲੈਂਦੀ, ਨਹੀਂ ਕਰਦੀ ਨਹੀਂ।
ਬੇਬੇ, ਤੂੰ ਐਂ ਕਰ, ਆਹ ਪੁੜੀ ਲੈ ਲੈ, ਛੋਟੀ ਐ, ਆ 5000।
ਵੇ 5000 ਤਾਂ ਭਾਈ ਇੰਨਾ ਕਿੱਥੇ ਹੈ ਮੇਰੇ ਕੋਲੇ, ਪੰਜ ਤਾਂ ਬਾਹਲਾ ਹੈ।
ਉਹ ਬੇਬੇ, ਮੇਰੀ ਗੱਲ ਸੁਣ, ਫਿਰ ਇਦੂੰ ਤਾਂ ਹੁਣ ਘੱਟ ਅਸੀਂ ਨਾ, ਇਹ ਤਾਂ ਤੂੰ ਆਹ ਦਵਾਈ ਕਢਾ ਲਈ ਮੈਥੋਂ, ਇਹ ਤਾਂ ਦਵਾਈ ਅਸੀਂ ਕਿਸੇ ਨੂੰ ਦਿੰਦੇ ਨਹੀਂ, ਤਾਂ ਪੱਕੇ ਬੰਦੇ ਨੂੰ ਦਵਾਈ ਦਿੰਦੇ ਹਾਂ ਅਸੀਂ।
ਵੇ ਭਾਈ, ਪੱਕੇ ਬੰਦੇ ਨੂੰ ਦਿੰਦੇ ਹੋ, ਕੋਈ ਨਾ, ਜਿਵੇਂ ਨੂੰਹ ਕੰਮ ਧੰਦਾ ਕਰਨ ਲੱਗ ਗਈ, ਫਿਰ ਤੇਰੇ ਤਾਂ ਗਾਹਕ ਅਸੀਂ ਪੱਕੇ ਲੱਗ ਜਾਂਗੇ। ਮਾੜਾ ਮੋਟਾ ਰੇਟ ਘਟਾ ਲਾ।
ਬੇਬੇ, ਫਿਰ ਮੇਰੀ ਗੱਲ ਸੁਣ, ਹੁਣ ਇਹਦਾ ਰੇਟ ਤਾਂ ਮੈਂ ਜ਼ਿਆਦਾ ਤਾਂ ਕੀ ਘਟਾਊਂਗਾ, ਮੈਨੂੰ 4000 ਰੁਪਇਆ ਦੇ ਦੇ।
ਚਾਰ ਤਾਂ ਨਹੀਂ, ਦੋ ਕੁ ਲਾ ਲਾ।
ਦੋ ਤਾਂ ਬੇਬੇ ਥੋੜਾ, ਦੋ ਤਾਂ ਫਿਰ ਸਾਨੂੰ ਵੀ ਨਹੀਂ ਦਾ ਪੜਤਾ ਖਾਣਾ।
ਨਾ ਤੂੰ ਐਂ ਕਰ ਫਿਰ, ਮੈਂ ਨਾ ਤੂੰ 2000 ਰੁਪਇਆ ਲੈ ਜਾ, ਦੋ ਅਗਲੇ ਹਫ਼ਤੇ ਲੈ ਜੀਂ।
ਹਾਂ ਚਲੋ ਠੀਕ ਹੈ।
ਹੈਂ?
ਮੈਨੂੰ 2000 ਰੁਪਇਆ ਲੈ।
2000 ਰੁਪਇਆ ਤੂੰ ਲੈ ਜਾ, ਦੋ ਅਗਲੇ ਹਫ਼ਤੇ ਲੈ ਜੀਂ। ਜੇ ਤਾਂ ਸਾਡੀ ਬਹੂ ਨੇ ਕੰਮ ਧੰਦਾ ਕਰਿਆ ਤਾਂ ਤੈਨੂੰ ਦੋ ਦੇ ਦਿਆਂਗੇ, ਤੇ ਨਹੀਂ ਦੇਖ ਲੈ ਫਿਰ ਤੈਨੂੰ ਛਿੱਤਰਾਂ ਨਾਲ ਕੁੱਟਾਂਗੇ।
ਬੇਬੇ, ਕੰਮ ਤੇਰੀ ਨੂੰਹ ਕੀ ਕਰੂਗੀ ਨਾ, ਕੰਮ ਤਾਂ ਤੂੰ ਵੀ ਕਰੇਂਗੀ, ਮਾੜਾ ਮਾੜਾ ਲੈਣਾ, ਇਹ ਮਾਲ ਬਹੁਤ ਪਿਓਰ ਹੈ।
ਮੈਂ ਵੀ ਖਾ ਸਕਦੀ ਹਾਂ?
ਤੂੰ ਵੀ ਖਾ ਸਕਦੀ ਹੈ।
ਫਿਰ ਤਾਂ ਅਸੀਂ ਦੋਨੇ ਖਾ ਲਿਆ ਕਰਾਂਗੇ, ਨਾ ਕੰਮ ਧੰਦਾ ਕਰਾਂਗੀਆਂ।
ਇਹ ਤਾਂ ਤੁਸੀਂ
ਫੇਰ ਤਾਂ ਅਸੀਂ ਕਹਿੰਦੇ ਤੈਨੂੰ ਕਹਿੰਦੇ ਹਾਂ ਨਾ ਗਾਹਕ ਹੋਰ ਲਾ ਦਿਆਂਗੇ।
ਬੇਬੇ, ਫਿਰ ਤੂੰ ਮੈਨੂੰ ਐਂ ਕਰ, ਛੇਤੀ ਪੈਸੇ ਲਿਆ ਕੇ ਦੇ।
ਇਹਨੂੰ ਫੜਦਾ ਫੁੜਦਾ ਤਾਂ ਨਹੀਂ ਕੋਈ?
ਉਹ ਬੇਬੇ, ਕੋਈ ਨਹੀਂ ਫੜਦਾ, ਤੂੰ ਮਾੜਾ ਜਿਹਾ ਪਰਦੇ ਨਾਲ ਤਾਂ ਦਵਾਈ ਤਾਂ ਪਰਦੇ ਨਹੀਂ ਰੱਖਣੀ।
ਤੇ ਉਹਨੂੰ ਕਹਿੰਦੇ ਫਿਰ ਬਹੂ ਨੂੰ ਕਹਿੰਦੇ ਚੋਰ ਨਾ ਫੜਾਇਆ ਕਰ, ਖਵਾ ਖੂਆ ਕਰਾਂ, ਕਾਈ ਖਾ ਲੂ।
ਉਹ ਕੇਰਾਂ ਤਾਂ ਉਹਨੂੰ ਤੂੰ ਭਾਵੇਂ ਦੀ ਚੋਰੀਓਂ ਖਵਾ ਦੀਂ। ਉਹ ਜਦੋਂ ਤੇਥੋਂ ਆਪਦੀ ਆਪ ਮੰਗੂ ਦੂਜੇ ਦਿਨ ਤੋਂ।
ਠੀਕ ਹੈ, ਠੀਕ ਹੈ। ਕੇਰਾਂ ਕਹਿੰਦੇ ਖਵਾਉਣ ਦੀ ਦੇਰ ਹੀ ਹੈ।
ਖਵਾਉਣ ਦੀ ਦੇਰ ਹੈ ਬੇਬੇ, ਲੈ ਤੂੰ ਮੇਰੇ ਪੈਸੇ ਲਿਆ ਕੇ
ਲਿਆ ਕੇ ਦਿੰਨੀ ਆ ਪੈਸੇ ਤੇਰੇ। ਬਹੂ ਨੂੰ ਨਾ ਦੱਸੀਂ ਸਾਡੀ ਨੂੰ ਹਜੇ।
ਬੇਬੇ, ਮੈਂ ਕੀ ਦੱਸਣਾ ਉਹਨੂੰ?
ਉਹ ਤਾਂ ਹੀ ਨਹੀਂ ਪਤਾ ਮੈਂ ਪੈਸੇ ਲੈਣ ਵਗ ਜਾਂ, ਤੈਨੂੰ ਦੇਖ ਕੇ ਉਹ ਤੇਰੇ ਕੋਲੇ ਆ ਜੂ।
ਨਹੀਂ, ਨਹੀਂ ਬੇਬੇ, ਮੈਂ ਨਹੀਂ ਦੱਸਦਾ। ਆ ਲੈ। ਉਹ ਬੇਬੇ ਤਾਂ ਐਵੇਂ 200-250 ਦੀ ਦਵਾਈ ਵੇਚੀ ਜਾਂਦੀ ਸੀਗੀ, ਉਹ ਮਾਮੂਲੀ ਜਿਹੀ ਦਵਾਈ, ਉਹਦੇ ਨਾਲ ਕੀ ਬਣਦਾ ਸੀਗਾ ਜੜੀ ਬੂਟੀਆਂ ਨਾਲ? ਉਹ ਜਿਹੜਾ ਮਾਲ ਵੇਚਣਾ ਸੀ ਉਹ ਤਾਂ ਹੁਣੀ ਵਿਕਿਆ। ਆ ਲੈ, ਨਾਲੇ ਬੇਬੇ ਖਾਇਆ ਕਰੂਗੀ, ਨਾਲੇ ਆਪਦੀ ਨੂੰਹ ਨੂੰ ਖਵਾਇਆ ਕਰੂ। ਪੱਕੀਆਂ ਗਾਹਕ ਬਣ ਜਾਣਗੀਆਂ ਆਪਣੀਆਂ, ਇਸ ਘਰ ਨੂੰ ਲੁੱਟਾਂਗੇ, ਚੰਗਾ ਘਰ ਹੈ। ਆ ਲਿਆ ਬੇਬੇ ਰੁਪਈਏ। ਉਹ ਲਿਆ ਬੇਬੇ ਰੁਪਈਏ ਲਿਆਈ ਤਾਂ ਵਗ ਜੀਗੀ। ਆ ਲਿਆ ਬੇਬੇ।
ਆ ਲੈ ਭਾਈ, ਲੁਕੋ ਕੇ ਹੀ ਲੈ ਜਾ, ਲੁਕੋ ਕੇ ਲੈ, ਲੁਕੋ ਕੇ ਲੈ ਜਾ।
ਬੇਬੇ, ਮੈਂ ਹਫ਼ਤੇ ਨੂੰ ਆਊਂਗਾ ਫਿਰ।
ਚੰਗਾ, ਚੰਗਾ।
ਹਾਂ। ਤੇ ਗੌਰ ਰੱਖਣਾ।
ਨਾ, ਕੋਈ ਨਾ, ਕੋਈ ਨਾ, ਗੌਰ ਰੱਖਾਂਗੇ।
ਤੇ ਕਿਸੇ ਨੂੰ ਦੱਸਿਓ ਨਾ ਹੋਰ।
ਦੱਸਦੇ ਨਹੀਂ ਕਿਸੇ ਨੂੰ, ਸਾਡੀ ਬਹੂ ਕੰਮ ਕਰਨ ਲੱਗ ਗਈ। ਗਾਹਕ ਮੈਂ ਤੈਨੂੰ ਆਪਦੇ ਵਰਗਾ ਪੱਕਾ ਹੀ ਲਾ ਦੂੰਗੀ। ਤੇ ਚੁੱਪ ਕਰਕੇ ਤੂੰ ਕਹਿੰਦੇ ਬਿਨਾਂ ਬੋਲ ਮਾਰੇ ਆ ਜਾ ਕਰ, ਫੜਾ ਜਾ ਕਰ।
ਬਿਨਾਂ ਬੋਲ ਮਾਰੇ ਹੈ, ਜੜੀ ਬੂਟੀਆਂ ਵੇਚਦਾ, ਸਾਨੂੰ ਕੌਣ ਉਹ ਕਰਦਾ, ਸਾਡੇ ਤੇ ਕੌਣ ਸ਼ੱਕ ਕਰਦਾ?
ਕੋਈ ਨਹੀਂ ਕਰਦਾ ਭਾਈ, ਕੋਈ ਨਹੀਂ ਕਰਦਾ। ਤੇ ਘਰੇ ਆ ਕੇ ਫੜਾ ਜਾ ਕਰ।
ਹਾਂ, ਠੀਕ ਹੈ ਬੇਬੇ।
ਠੀਕ ਹੈ। ਲੈ, ਆਹ ਤਾਂ ਵਧੀਆ ਕੀਤਾ ਭਾਈ ਨੇ। ਹਜੇ ਮੈਂ ਤਾਂ ਕਹਿੰਦੀ ਸੀ ਉਹਦੇ ਕੱਦ ਵਧਣ ਵਾਲੀ ਦਵਾਈ ਕਿਉਂ ਦੇ ਗਿਆ, ਕਿਉਂ ਦੇ ਗਿਆ, ਕੱਦ ਵਧਣ ਵਾਲੀ ਦਵਾਈ ਦੇ ਉਸ ਨਾਲ ਬਹਾਨੇ ਨਾਲ ਸਮਾਂ ਭਾਈ ਆ ਗਿਆ। ਇਹ ਤਾਂ ਕਹਿੰਦਾ ਬਹੂ ਕੰਮ ਕਰੂਗੀ, ਨਾ ਇਹ ਬਹੂ ਕਰੂ, ਨਾ ਇਹ ਕਹਿੰਦਾ ਬੇਬੇ ਤੂੰ ਕਰੇਂਗੀ, ਅਸੀਂ ਤਾਂ ਮੌਜ ਨਾਲ ਕਹਿੰਦੇ ਖਾ ਕੇ ਕੰਮ ਕਰਿਆ ਕਰਾਂਗੇ ਦੋਨੇ। ਅੱਜ ਮੈਂ ਚੋਰ ਨੂੰ ਹੀ ਖਵਾਊਂ ਉਹਨੂੰ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ ਇੰਜੀਨੀਅਰ ਵਰਕਸ ਕੋਟਕਪੂਰਾ, ਕ੍ਰਿਸ਼ਨ ਲਾਲ ਡਰਾਈਵਰ ਡੇਹਲਵਾਂ ਰਾਜਸਥਾਨ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ ਰਾਮਗੜ੍ਹੀਆ ਰਤੀਆ ਹਰਿਆਣਾ, ਆਇਸ਼ਾ ਭੁੱਲਰ, ਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਗੁਰਵਿੰਦਰ ਸਿੰਘ ਕੁਲਾਰ ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ ਹਾਂਗਕਾਂਗ, ਤਰਨਵੀਰ ਸਿੰਘ ਮੋਗਾ, ਹੈਪੀ ਜੋਸ਼ੀ, ਪਰਮਜੀਤ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ। ਪਰਮਜੀਤ ਕੌਰ ਮੋਗਾ, ਕਮਲੇਸ਼ ਪਠੇਲਾ ਸ੍ਰੀ ਮੁਕਤਸਰ ਸਾਹਿਬ ਜੀ, ਕਿਰਨਜੀਤ ਸਿੱਧੂ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ ਰਾਜਸਥਾਨ, ਨਛੱਤਰ ਪਸੌੜੀਆ ਪਸੌੜਵਾਲਾ, ਅਮਰ ਸਿੰਘ ਪਟਿਆਲਾ, ਜਸਜੀਤ ਸ਼ਰਮਾ ਸੇਖਾ, ਦਲਜੀਤ ਕੌਰ, ਕੁਲਵਿੰਦਰ ਕੌਰ ਨਾਗਰਾ, ਗੁਰ ਪ੍ਰਵਿੰਦਰ ਸਿੰਘ, ਨਰਸੀ ਰਾਮ ਬਠਿੰਡਾ, ਕਮਲਦੀਪ ਬਠਿੰਡਾ, ਮਹਿਕ ਸਿੱਧੂ, ਗੁਰਲਾਲ ਸਿੱਧੂ, ਅਨੀਤਾ ਰਾਣੀ ਸਿੱਧੂ ਫਿਲਮਜ਼, ਕ੍ਰਿਸ਼ਨਾ ਗੋਇਲ, ਜੱਗਾ ਪੂਨੀਆ, ਲਛਮਣ ਟੇਲਰ, ਰਘਬੀਰ, ਸਾਡਾ ਪੰਜਾਬ ਵਿਰਸਾ, ਸੁਤੀਸ਼ ਖਿੱਪਲ, ਸੁਰਿੰਦਰਪਾਲ ਸਿੰਘ ਅਬੋਹਰ, ਕੁਲਦੀਪ ਜੋਸ਼ੀ, ਰਜਨੀ ਸ਼ਰਮਾ, ਹਰਮਨਦੀਪ ਕੌਰ, ਚਰਨਜੀਤ ਪੂਨੀਆ ਬਠਿੰਡਾ, ਭੋਲਾ ਗਿੱਲ, ਗੁਰਮੀਤ ਸਿੰਘ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਦੀਪਾ ਸਨਿਆਣਾ, ਹੈਰੀ ਸਿੰਘ, ਨੀਲਮ ਅਨਮੋਲ ਸਿੰਘ, ਰੇਣੂ ਅਰੋੜਾ ਦਿੱਲੀ, ਪਰਮਜੀਤ ਕੌਰ, ਚਰਨਜੀਤ ਕੌਰ, ਜਸਵੀਰ ਸਿੰਘ, ਜਸਵਿੰਦਰ ਕੌਰ, ਗੁਰਦੀਪ ਸਿੰਘ ਦਿਓਣ, ਨਾਮਸੋ ਦੀਪਾ, ਪ੍ਰਭ ਰੰਧਾਵਾ ਤਰਨਤਾਰਨ, ਤਰਨਵੀਰ ਸਿੰਘ ਮੋਗਾ, ਰੁਪਿੰਦਰ, ਜਸਵੀਰ ਰਾਏਪੁਰ ਮਾਖਾ, ਜਗਸੀਰ ਮਾਸਟਰ ਤਲਵੰਡੀ ਅਕਲੀਆ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।